ਇੱਕੀ ਦਿਨਾਂ ਦੇ ਮੇਲੇ 'ਚ ਤੁਹਾਡਾ ਸਵਾਗਤ ਹੈ। ਇੱਕੀ ਦਿਨਾਂ ਦਾ ਮੇਲਾ ਜਿਹੜਾ ਉਹ ਲਗਾਤਾਰ ਚੱਲ ਰਿਹਾ। ਰੱਖੜੀ ਤੋਂ ਬਾਅਦ ਆਪਾਂ ਮੇਲਾ ਸ਼ੁਰੂ ਕੀਤਾ ਹੈ, ਜਿਹਦੇ ਵਿੱਚ ਆਪਣੇ ਕੋਲੇ ਹਰ ਤਰ੍ਹਾਂ ਦੀ ਵੈਰਾਈਟੀ ਆ ਰਹੀ ਹੈ, ਦਾਜਵਰੀ ਵਾਲੇ ਸੂਟਾਂ ਦੀ, ਪਾਰਟੀ ਵੇਅਰ ਸੂਟਾਂ ਦੀ ਤੇ ਲੈਣ ਦੇਣ ਵਾਲੇ ਸੂਟਾਂ ਦੀ। ਆਹ ਡਿਜ਼ਾਈਨਿੰਗ ਚੈੱਕ ਕਰੋ ਜੀ, ਕਰੇਬ ਦੇ ਸੂਟ, ਕਰੇਬ ਦੇ ਸੂਟ ਬਾਰਾਂ ਬਾਰਾਂ ਸੌ ਵਾਲੇ ਸਿਰਫ ਛੇ ਸੌ ਦੀ ਰੇਂਜ 'ਚ ਆ ਗਏ। ਕੱਪੜਾ ਦੇਖ ਸਕਦੇ ਹੋ, ਡਿਜ਼ਾਈਨ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਦੁਪੱਟੇ ਨਾਲ ਹੈ। ਇਹਦੇ ਵਿੱਚ ਰੰਗਾਂ ਦੀ ਕੋਈ ਕਮੀ ਨਹੀਂ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ। ਸਾਡੇ ਘਰੇ ਮੈਰਿਜ ਦਾ ਫੰਕਸ਼ਨ ਆ ਗਿਆ, ਦੇਣ ਲੈਣ ਵਾਸਤੇ ਸੂਟ ਚਾਹੀਦੇ ਆ, ਦੇਣ ਲੈਣ ਵਾਸਤੇ ਦੇ ਨੋਰਮਲ ਦੇਖਣ ਚ ਵਧੀਆ ਕਰੇਬ ਦੇ ਸੂਟ, ਚਨੌਨ ਦੇ ਦੁਪੱਟੇ। ਇੱਕ ਆਈਟਮ ਆਏਗੀ ਸਾਢੇ ਪੰਜ ਸੌ ਦੀ ਰੇਂਜ ਚ, ਮਸ਼ਲੀਨ ਤੇ ਦੁਪੱਟਿਆਂ ਦੇ ਨਾਲ ਸਾਢੇ ਪੰਜ ਸੌ ਦੀ ਰੇਂਜ। ਆਹ ਦੇਖੋ ਜੀ, ਗਰਲਿਸ਼ ਲੁੱਕ ਔਰਗੈਂਜਾ ਬੇਸ ਦੇ ਉੱਤੇ ਬਹੁਤ ਸੋਹਣੀ ਆਈਟਮ ਆਈ ਹੈ, ਵੀ ਸ਼ੇਪ ਨੈਕ ਦੇ ਵਿੱਚ, ਜਿਹੜਾ ਕਿ ਅੱਜ ਕੱਲ ਪੂਰੇ ਟ੍ਰੈਂਡ ਦੇ ਵਿੱਚ ਹੈ। ਵੀ ਸ਼ੇਪ ਨੈਕ ਚੱਲ ਰਿਹਾ ਪੂਰੇ ਟ੍ਰੈਂਡ ਵਿੱਚ, ਦੁਪੱਟੇ ਨਾਲ ਹੈ। ਆਹ ਦੇਖੋ ਜੀ, ਆਹ ਦੁਪੱਟੇ ਦੁਪੱਟੇ ਨਾਲ ਹੈ, ਸਿਰਫ ਬਾਰਾਂ ਸੌ ਦੀ ਰੇਂਜ 'ਚ ਚੌਵੀ ਸੌ ਵਾਲਾ ਡਿਜ਼ਾਈਨ। ਵਰਕ ਦੇਖੋ ਕਿੰਨਾ ਪਿਆਰਾ ਹੈ। ਇਹਦੇ ਵਿੱਚ ਕਲਰ ਵੀ ਮਿਲ ਜਾਣਗੇ ਤੁਹਾਨੂੰ। ਆਹ ਦੇਖੋ, ਚਾਰ ਚਾਰ ਕਲਰ ਦਾ ਸੈੱਟ ਆਉਂਦਾ। ਉਸ ਤੋਂ ਬਾਅਦ ਅਗਲਾ ਜਿਹੜਾ ਬੇਸ ਹੈ ਜੀ, ਆਹ ਵਾਲਾ ਬੇਸ ਬਹੁਤ ਤਰ੍ਹਾਂ ਦੇ ਆ ਗਏ ਜੀ, ਐ ਨਹੀਂ ਕਿ ਇੱਕ ਤਰ੍ਹਾਂ ਦਾ ਹੀ ਕੱਪੜਾ ਹੈ। ਆਹ ਦੇਖੋ ਜੀ, ਸਿਪਲੀ ਵਰਕ, ਸਿਪਲੀ ਵਰਕ ਚ ਵਿਦ ਦੁਪੱਟਾ ਸੂਟ, ਇਹ ਵੀ ਆਪਾਂ ਨੂੰ ਮਿਲਣਾ ਜੀ ਸਿਰਫ ਸਾਢੇ ਬਾਰਾਂ ਸੌ ਦੀ ਰੇਂਜ, ਸਾਢੇ ਬਾਰਾਂ ਸੌ ਦੀ ਰੇਂਜ ਦੇ ਵਿੱਚ। ਆਹ ਦੇਖੋ, ਕਲਰ ਦੇਖੋ ਜੀ, ਔਰ ਇਹ ਸਾਰੀ ਵੈਰਾਈਟੀ ਆ ਦੇਖੋ, ਬਹੁਤ ਵੈਰਾਈਟੀ ਹੈ, ਮੈਂ ਪੀਸ ਸਾਰੇ ਖੋਲ ਕੇ ਨਹੀਂ ਦਿਖਾ ਸਕਦਾ। ਆਹ ਦੇਖੋ ਜੀ, ਆਹ ਸਾਰੇ ਡਿਜ਼ਾਈਨ ਹੈਗੇ ਆ ਮੇਰੇ ਕੋਲੇ ਨੌ ਸੌ ਦੀ ਰੇਂਜ 'ਚ, ਗਿਆਰਾਂ ਸੌ ਦੀ ਰੇਂਜ 'ਚ। ਆਹ ਦੇਖੋ ਜੀ, ਕਿੰਨੀ ਸੋਹਣੀ ਤੇ ਸ਼ਾਨਦਾਰ ਆਈਟਮ ਆਈ ਹੈ ਗਿਆਰਾਂ ਸੌ ਦੀ ਰੇਂਜ 'ਚ। ਕਰੇਬ ਦੇ ਸੂਟਾਂ ਦੇ ਨਾਲ ਨਾਲ ਮਸਲੀਨ ਦੇ ਸੂਟ, ਮਸਲੀਨ ਦੇ ਸੂਟ ਵੀ ਆ ਲੋ, ਆ ਭਾਜੀ ਲਈ ਜਾਂਦੇ ਆ। ਦੇਖੋ, ਢੇਰਾਂ ਦੇ ਢੇਰ, ਕਿੰਨੇ ਡਿਜ਼ਾਈਨ ਆਏ ਆਪਣੇ ਕੋਲੇ, ਤੁਸੀਂ ਖੁਦ ਦੇਖ ਸਕਦੇ ਹੋ। ਸਾਢੇ ਬਾਰਾਂ ਸੌ ਦੀ ਰੇਂਜ। ਇਹ ਸਾਰੀ ਵੈਰਾਈਟੀ ਅੱਜ ਦੀ ਵੈਰਾਈਟੀ ਹੈ ਜੀ, ਜਿਵੇਂ ਰੇਟ ਲੱਗੀ ਜਾ ਰਹੀ ਹੈ।
ਭਾਜੀ, ਕੱਲੇ ਕੱਲੇ ਡਿਜ਼ਾਈਨ ਦਿਖਾ ਦਿਓ ਮੈਨੂੰ, ਕੱਲੇ ਕੱਲੇ ਜਿਵੇਂ ਆਏ ਆ।
ਭਾਜੀ ਕੱਲੇ ਕੱਲੇ ਡਿਜ਼ਾਈਨ ਦਿਖਾਣ ਲੱਗੇ, ਸ਼ਾਮ ਹੋ ਜਾਣੀ ਹੈ ਭਾਜੀ ਮੈਨੂੰ। ਆਹ ਦੇਖੋ,
ਕੋ ਕੋਈ ਨਹੀਂ, ਪਾ ਦਿਓ ਭਾਈ ਸ਼ਾਮ, ਤੁਹਾਡੀਆਂ ਆਫਰਾਂ ਹੀ ਬਹੁਤ ਵਧੀਆ।
ਆਹ ਦੇਖੋ, ਸੱਤ ਸੌ ਦੀ ਰੇਂਜ। ਚਲੋ ਕੱਲੇ ਕੱਲੇ ਡਿਜ਼ਾਈਨ ਲਓ, ਸੱਤ ਸੌ ਦੀ ਰੇਂਜ ਚ ਕਲਰ ਨਾਲ ਨੇ। ਆਹ ਦੇਖੋ ਭਾਜੀ, ਆਹ ਚਾਰ ਕਲਰ ਦਾ ਸੈੱਟ ਹੈ, ਇਸ ਤਰ੍ਹਾਂ ਦੀ ਫੋਟੋ ਵਾਲਾ ਡਿਜ਼ਾਈਨ ਬਣਨਾ, ਇਹ ਦੁਪੱਟਾ ਨਾਲ ਹੈ। ਆ ਲਓ ਭਾਜੀ, ਅੱਠ ਸੌ ਦੀ ਰੇਂਜ ਚ ਪੂਰਾ ਫਰੰਟ ਜਾਲ ਵਰਕ ਨਾਲ ਦੁਪੱਟਾ। ਇਹਦੇ ਚ ਵੀ ਤੁਹਾਨੂੰ ਆ ਦੇਖੋ ਕਲਰ ਮਿਲਣੇ ਨੇ ਚਾਰ, ਆ ਚਾਰ ਕਲਰ ਮਿਲਣੇ ਆ ਭਾਜੀ। ਆ ਸਾਰੀ ਵੈਰਾਈਟੀ ਜਿਹੜੀ ਹੈ ਮੇਰੇ ਕੋਲੇ ਡਿਸਕਾਊਂਟ ਤੇ ਆ ਚੁੱਕੀ ਹੈ, ਢੇਰਾਂ ਦੇ ਢੇਰ। ਆ ਦੇਖੋ, ਜਿੰਨੇ ਮਰਜ਼ੀ ਸੂਟ ਲੈ ਜਾਓ, ਤੁਹਾਡੇ ਘਰੇ ਫੰਕਸ਼ਨ ਹੈ, ਸੌ ਚਾਹੀਦਾ ਸੌ ਪੀਸ ਮਿਲੂਗਾ, ਪੰਜਾਹ ਚਾਹੀਦਾ ਪੰਜਾਹ ਪੀਸ ਮਿਲਣਗੇ, ਡੇਢ ਸੌ ਚਾਹੀਦਾ ਡੇਢ ਸੌ ਪੀਸ ਮਿਲੇਗਾ। ਆਹ ਦੇਖੋ, ਆਹ ਮਾਲ ਆ ਚੁੱਕਿਆ ਮੇਰੇ ਕੋਲੇ ਸਾਰਾ ਪੰਜਾਹ ਪਰਸੈਂਟ ਆਫ ਤੇ।
ਕੀ ਰੇਟ ਦਾ ਭਾਜੀ ਆ ਵਾਲੇ?
ਆਹ ਦੇਖੋ ਭਾਜੀ, ਸਿਰਫ ਪੰਜ ਸੌ ਦਾ, ਨਾਲ ਦੁਪੱਟਾ, ਸਿਰਫ ਪੰਜ ਸੌ ਦਾ, ਘਰੇ ਲੈਣ ਦੇਣ ਵਾਸਤੇ।
ਨਾਲ ਦੁਪੱਟਾ।
ਹਾਂਜੀ ਭਾਜੀ ਮਹਿੰਦਰ ਜੀ, ਆ ਜਾਓ ਆ ਜਾਓ, ਕੀ ਲੈ ਕੇ ਆਏ ਹੋ ਤੁਸੀਂ?
ਆ ਸਾਰੇ ਡਿਜ਼ਾਈਨ ਦਿਖਾ।
ਆ ਲਓ ਜੀ, ਸਾਢੇ ਛੇ ਸੌ ਦੀ ਰੇਂਜ ਚ ਆ ਗਏ।
ਆ ਲਓ ਭਾਈ,
ਮਹਿੰਦਰ ਜੀ ਤੋਂ ਵੀ ਪੁੱਛੋ ਥੋੜਾ ਜਿਹਾ।
ਤੇਰਾਂ ਤੇਰਾਂ ਸੌ ਵਾਲੇ ਪੀਸ ਭੈਣ ਜੀ।
ਸਾਢੇ ਛੇ ਛੇ ਸੌ, ਤੇਰਾਂ ਤੇਰਾਂ ਸੌ ਵਾਲੇ ਪੀਸ ਸਾਢੇ ਛੇ ਛੇ ਸੌ ਭੈਣ।
ਹਾਂਜੀ, ਇਹ ਸਾਡੇ ਵੀਰ ਜੀ ਦੀ ਥੋੜੀ ਜਿਹੀ ਗਰਾਰੀ ਅੜਕਦੀ ਹੈ ਤੇ ਤਾਂ ਕਰਕੇ ਇਹ ਚੁੱਪ ਕਰ ਜਾਂਦੇ ਵਿੱਚ।
ਹਾਂਜੀ ਹਾਂਜੀ, ਸਾਢੇ ਛੇ ਛੇ ਸੌ, ਤੇਰਾਂ ਤੇਰਾਂ ਸੌ ਵਾਲੇ ਪੀਸ ਸਾਢੇ ਛੇ ਛੇ ਸੌ। ਆ ਲਓ ਭਾਈ, ਹਾਂ, ਇਹ ਸਾਰੇ ਤੇਰਾ ਕਾ ਪੰਜਾਹ ਪਰਸੈਂਟ ਆਫ ਆ ਭੈਣ ਜੀ।
ਤੇ ਭਾਜੀ, ਇਹ ਸਾਰੇ ਪੰਜਾਹ ਪਰਸੈਂਟ ਆਫ ਹੈ। ਇਹ ਆਫਰ ਕਦੋਂ ਤੱਕ ਲੱਗੀ ਹੋਈ ਹੈ ਭਾਜੀ?
ਇਹ ਆਪਣੀ ਤੇਰਾ ਇੱਕੀ ਦਿਨਾਂ ਲਈ ਆਫਰ ਆ ਭੈਣ।
ਬਿਲਕੁਲ ਜੀ, ਇੱਕੀ ਦਿਨਾਂ ਲਈ ਇਹ ਆਫਰ ਹੈ।
ਹਾਂਜੀ, ਇਹ ਆਫਰ ਹੈ। ਹਾਂਜੀ, ਆ ਲਓ ਭੈਣ ਜੀ, ਸਾਰੇ ਨਵੇਂ ਨਵੇਂ ਰੰਗ ਆ ਭੈਣ।
ਤੇ ਆ ਦੇਖੋ ਜੀ, ਆ ਡਿਜ਼ਾਈਨ ਇਹਦੇ ਚ ਬਹੁਤ ਸੋਹਣੇ ਸੋਹਣੇ ਹੈ। ਇਹ ਭਾਜੀ ਦਾ ਸਟਾਈਲ ਹੈ, ਦੇਖੋ ਐ ਐ ਕਰਨਾ ਸਟਾਈਲ ਹੈ।
ਹਾਂਜੀ, ਲਓ ਭੈਣ ਜੀ, ਆ ਲਓ, ਆ ਲਓ ਭੈਣ ਜੀ, ਆ ਲਓ ਭੈਣ ਜੀ ਜੀ ਉੱਨੀ ਨੂੰ ਉੱਨੀ ਉੱਨੀ ਸੌ ਵਾਲੇ ਸੂਟ ਆ ਭੈਣ ਜੀ, ਸਾਢੇ ਸਾਢੇ ਤੇਰਾਂ ਕਿੰਨਾ ਆਪਣਾ ਤੇਰਾ ਕਿੰਨਾ ਨੌ ਨੌ ਸੌ ਰੁਪਏ ਜੀ।
ਆ ਲੋ, ਹੋਰ ਆ ਗਏ। ਖੋਲੋ ਭਾਜੀ, ਸਿੱਧਾ ਕਰ। ਉਹ ਬਸ ਭਾਜੀ, ਬਸ ਬਸ, ਮੈਂ ਤਾਂ ਮੈਂ ਦੱਸ ਦੇਣਾ, ਮੈਂ ਦੱਸ ਦੇਣਾ।
ਆ ਲਓ ਜੀ, ਸਾਢੇ ਨੌ ਨੌ ਸੌ ਰੁਪਏ ਭੈਣ, ਉੱਨੀ ਉੱਨੀ ਸੌ ਵਾਲੇ ਵੀ ਸਾਢੇ ਨੌ ਸੌ, ਸਾਢੇ ਨੌ ਸੌ।
ਇਹਨਾਂ ਦੇ ਕਹਿਣ ਦਾ ਮਤਲਬ ਹੈ ਜੀ ਉੱਨੀ ਉੱਨੀ ਸੌ ਵਾਲੇ ਸੂਟ ਹੈ ਸਾਢੇ ਨੌ ਸੌ ਦੀ ਰੇਂਜ 'ਚ।
ਆ ਲਓ ਭੈਣ, ਰੰਗ ਚਾਰ ਹੈ।
ਇਹਦਾ ਭਾਜੀ ਮੇਰਾ ਵੀ ਹਾਸਾ ਕਢਾਈ ਜਾਂਦੇ ਆ।
ਆ ਲਓ ਭੈਣ ਜੀ, ਸਾਢੇ ਨੌ ਨੌ ਸੌ।
ਆ ਲੋ ਜੀ, ਆ ਦੇਖੋ, ਆ ਪਾਰਟੀ ਵਾਲੇ ਸੂਟ ਆ।
ਆ ਲਓ ਜੀ,
ਹੋਰ ਆ, ਇਹ ਨਹੀਂ ਰੁਕਦੇ ਜੀ ਅੱਜ।
ਸਿਮਰ ਕੋਟਨ ਆ ਗਈ ਜੀ।
ਹਾਂਜੀ, ਦਿਖਾਓ ਦਿਖਾਓ।
ਆ ਲਓ ਜੀ, ਚੌਦਾਂ ਸੌ ਵਾਲੇ ਪੀਸ ਸੱਤ ਸੱਤ ਸੌ ਭੈਣ। ਆ ਲਓ ਵੀਰੇ, ਆ ਲਓ ਭੈਣ ਜੀ,
ਸੱਤ ਸੌ ਦੀ ਰੇਂਜ 'ਚ। ਰੰਗ ਕਿੰਨੇ ਮਹਿੰਦਰ ਜੀ?
ਚਾਰ ਰੰਗ ਆ ਭੈਣ।
ਚਾਰ ਕਲਰ ਹੈ।
ਆ ਲਓ ਜੀ, ਚਾਰ ਚਾਰ ਰੰਗ ਆ ਜੀ।
ਲਓ ਜੀ, ਆ ਦੇਖੋ ਵੈਰਾਈਟੀ ਦੇਖੋ, ਢੇਰ ਲੱਗ ਗਿਆ।
ਆ ਲਓ ਜੀ, ਆ ਲਓ ਭੈਣ ਮੇਰੀ, ਆ ਲਓ ਭੈਣ ਮੇਰੀ, ਆ ਲਓ ਜੀ, ਸੱਤ ਸੌ, ਅੱਠ ਸੌ, ਨੌ ਸੌ, ਹਜ਼ਾਰ ਧੋਬੀ ਬਾਜ਼ਾਰ ਬਠਿੰਡਾ।
ਵੈਰਾਈਟੀ ਨੇ ਅੱਧਾ ਸਾਨੂੰ ਲੁਕੋਤਾ। ਤੇ ਇਹ ਸਾਰੀ ਵੈਰਾਈਟੀ ਵੀਰੇ ਇੱਕੀ ਦਿਨਾਂ ਦੇ ਮੇਲੇ 'ਚ ਆ ਚੁੱਕੀ ਹੈ। ਕੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ ਵਾਲਿਆਂ ਦੇ।
ਸਾਹਿਲ ਭਾਜੀ, ਮੈਂ ਸੁਣਿਆ ਤੁਸੀਂ ਇੱਕੀ ਦਿਨਾਂ ਦਾ ਮੇਲਾ ਲਾਇਆ ਤੇ ਭਾਜੀ ਉਹਦੇ 'ਚ ਕਿਹੜੀਆਂ ਕਿਹੜੀਆਂ ਆਫਰਾਂ ਆਈਆਂ, ਫਿਰ ਦਿਖਾ ਦਿਓ ਮਾੜੀਆਂ ਜੀਆਂ।
ਹਾਂਜੀ, ਬਿਲਕੁਲ ਲਾਇਆ ਵੀਰੇ, ਬਿਲਕੁਲ ਲਾਇਆ। ਉਹ ਵੀਰ ਜੀ, ਇੰਨੇ ਡਿਜ਼ਾਈਨ ਆ ਗਏ ਹੈ ਕਿ ਇੱਕ ਇੱਕ ਡਿਜ਼ਾਈਨ ਕਰਦੇ ਵੀ ਤੁਹਾਨੂੰ ਅੱਧਾ ਘੰਟਾ ਲੱਗ ਜਾਣਾ ਡਿਜ਼ਾਈਨ ਦੇਖਦੇ।
ਉਹ ਕੋਈ ਨਹੀਂ ਭਾਜੀ, ਤੁਸੀਂ ਮੈਨੂੰ ਸੂਟ ਦਿਖਾ ਦਿਓ ਕਿ ਫਾਇਦੇ ਨਾਲ ਮਿਲ ਜਾਣ ਭੈਣਾਂ ਨੂੰ, ਬਹੁਤ ਹੀ ਵਧੀਆ ਨਵੇਂ ਕੱਪੜੇ ਹੋਣ, ਡਿਜ਼ਾਈਨ ਸੋਹਣੇ ਹੋਣ, ਸਾਰੇ ਦਿਖਾ ਦਿਓ ਭਾਜੀ।
ਲੋ ਭਾਜੀ, ਫਿਰ ਕਰ ਲਓ ਫਾਇਦੇ। ਪਹਿਲਾ ਜਿਹੜਾ ਮੇਰੇ ਕੋਲ ਸੂਟ ਆਇਆ, ਉਹ ਆਇਆ ਆਰਗੈਨਿਕ ਬੇਸ ਤੇ। ਠੀਕ ਹੈ ਵੀਰ ਜੀ, ਸਾਰਾ ਧਾਗੇ ਦੀ ਕਢਾਈ ਕੀਤੀ ਵੀ ਹੈ।
ਆਹ ਵਾਲਾ
ਦੋ ਹਜ਼ਾਰ ਪੰਜਾਹ ਦੀ ਰੇਂਜ ਦੇ ਵਿੱਚ ਪਹੁੰਚਿਆ ਤੇ ਇਹਦੇ ਕੰਮ ਆਏਗਾ, ਦੁਪੱਟਾ ਨਾਲ ਆਏਗਾ ਕਢਾਈ ਵਾਲਾ।
ਠੀਕ, ਆਹ ਵਾਲਾ ਵੀਰ ਜੀ, ਜੇ ਕਲਰ ਵੀ ਹੋਣਗੇ।
ਮੈਂ ਕਿਹਾ ਆਹ ਦੇਖੋ ਭਾਜੀ, ਕਲਰ ਦੇਖੋ, ਆ ਸਾਰੇ ਕਲਰ ਇਸ ਡਿਜ਼ਾਈਨ ਦੇ ਵੀਰ ਜੀ, ਇੱਕ ਡਿਜ਼ਾਈਨ ਦੇ ਇੰਨੇ ਕਲਰ ਮਿਲਨੇ ਤੁਹਾਨੂੰ। ਠੀਕ ਹੈ ਵੀਰ ਜੀ, ਦੋ ਹਜ਼ਾਰ ਪੰਜਾਹ।
ਅੱਛਾ, ਇਹ ਦੋ ਦੋ ਹਜ਼ਾਰ ਪੰਜਾਹ ਦਾ ਸੀ ਭਾਜੀ ਇਹ
ਅਗਲਾ ਜਿਹੜਾ ਡਿਜ਼ਾਈਨ ਹੈ ਵੀਰ ਜੀ, ਆਇਆ ਵੀ ਸ਼ੇਪ ਨੈਕ ਦੇ ਵਿੱਚ। ਆਹ ਦੇਖੋ, ਵੀ ਸ਼ੇਪ ਨੈਕ ਦੇ ਵਿੱਚ ਮੇਰੇ ਕੋਲੇ ਬਹੁਤ ਹੀ ਸੋਹਣਾ ਡਿਜ਼ਾਈਨ ਆਇਆ ਹੈ।
ਆਹ ਵਾਲਾ।
ਆਹ ਦੇਖੋ, ਲਹਿਰੀਆ ਬੇਸ ਤੇ ਵੀਰ ਜੀ, ਆਰਗੈਨਿਕ ਬੇਸ ਤੇ। ਠੀਕ ਹੈ ਜੀ, ਨਾਲ ਦੁਪੱਟਾ ਆਏਗਾ ਇਹਦੇ ਬਿਲਕੁਲ ਨਿਊ ਬੇਸ ਦਾ।
ਅੱਛਾ
ਤੇ ਹਾਂਜੀ ਹਾਂਜੀ, ਰੇਟ ਜ਼ਰੂਰ ਦੱਸਾਂਗੇ ਭਾਜੀ।
ਭਾਜੀ, ਇਹਦਾ ਰੇਟ ਕੀ ਰਹਿਣ ਵਾਲਾ, ਰੇਟ ਵੀ ਦੱਸ ਦਿਓ।
ਇਹ ਆ ਲਓ ਜੀ, ਇਹਦਾ ਰੇਟ ਰਹਿਣ ਵਾਲਾ ਸਿਰਫ ਸਾਢੇ ਸਤਾਰਾਂ ਸੌ।
ਆਹ ਵਾਲਾ
ਹਾਂਜੀ, ਪੈਂਤੀ ਪੈਂਤੀ ਸੌ ਵਾਲੇ ਸੂਟ ਸਾਢੇ ਸਤਾਰਾਂ ਸੌ ਦੀ ਰੇਂਜ ਦੇ ਵਿੱਚ ਹੈ। ਚਾਰ ਇਹਦੇ ਮੇਰੇ ਕੋਲੇ ਕਲਰ ਆਏ ਆ। ਆ ਦੇਖੋ ਭਾਜੀ, ਇਹ ਚਾਰ ਕਲਰ ਇਹਦੇ ਵਿੱਚ ਹੈ। ਠੀਕ ਹੈ ਜੀ, ਸਾਢੇ ਸਤਾਰਾਂ ਸੌ ਇਹਦੀ ਰੇਂਜ ਹੈ।
ਚਾਰ ਕਲਰ ਆ ਗਏ, ਠੀਕ ਹੈ।
ਬਿਲਕੁਲ ਜੀ।
ਅਗ
ਅਗਲਾ ਜਿਹੜਾ ਆਰਟੀਕਲ ਹੈ ਮੇਰੇ ਕੋਲੇ ਆਇਆ ਬਲੌਕ ਪੇਂਟ ਤੇ।
ਬਲੋਕ ਪੇਂਟ ਤੇ,
ਹਾਂਜੀ, ਆਹ ਦੇਖੋ, ਬਲੌਕ ਪੇਂਟ ਤੇ ਆਰੀ ਵਰਕ ਕੀਤਾ ਹੋਇਆ ਸਾਰਾ।
ਠੀਕ ਹੈ ਜੀ।
ਠੀਕ ਹੈ ਜੀ, ਇਹਦੀ ਰੇਂਜ ਰਹਿਣ ਵਾਲੀ ਹੈ ਚੌਵੀ ਸੌ ਪੰਜਾਹ। ਠੀਕ ਹੈ ਜੀ, ਦੁਪੱਟਾ ਬਹੁਤ ਸ਼ਾਨਦਾਰ ਆਏਗਾ ਇਹਦਾ।
ਇਹਦੇ ਚ ਵੀ ਕਲਰ ਹੋਣਗੇ ਵੀਰ ਜੀ।
ਮੈਂ ਕਿਹਾ ਜਮਾ ਭਾਜੀ, ਜਿੰਨੇ ਵੀ ਡਿਜ਼ਾਈਨ ਤੁਹਾਨੂੰ ਦਿਖਾ ਰਿਹਾ ਹੈ, ਕਲਰ ਨਾਲ ਮਿਲਣਗੇ, ਦੁਪੱਟੇ ਬਹੁਤ ਸ਼ਾਨਦਾਰ ਹੈ।
ਭਾਜੀ ਕਿਹੜਾ ਦੁਪੱਟਾ ਇਹ?
ਆਹ ਦੇਖੋ, ਇਹ ਆਰਗੈਨਿਕ ਬੇਸ ਦਾ ਦੁਪੱਟਾ ਹੈ ਭਾਜੀ। ਆਹ ਦੇਖੋ, ਆਰਗੈਨਿਕ ਬੇਸ ਦਾ ਦੁਪੱਟਾ ਆਏਗਾ, ਡਿਜ਼ਾਈਨਰ ਲੁੱਕ।
ਡਿਜ਼ਾਈਨਰ ਲੁੱਕ ਪੀਸ ਆ ਗਿਆ,
ਔਰ ਇਹ ਆ ਗਏ ਭਾਜੀ ਇਹਦੇ ਕਲਰ, ਆਹ ਦੇਖੋ।
ਦਿਖਾਓ।
ਸੂਟਾਂ ਦੀ ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਵੀਰੇ। ਇੱਕੀ ਦਿਨਾਂ ਦੇ ਮੇਲੇ ਵਿੱਚ ਨਵੇਂ ਨਵੇਂ ਡਿਜ਼ਾਈਨ ਮਿਲਣਗੇ ਤੁਹਾਨੂੰ ਤੇ ਰੇਟ ਮਿਲਣਗੇ ਬਾਜ਼ਾਰ ਨਾਲੋਂ ਘੱਟ ਤੇ ਬਿਲਕੁਲ ਜਾਇਜ਼।
ਤੇ ਅਗਲੀ ਆਈਟਮ ਕੀ ਹੋਣ ਵਾਲੀ ਹੈ ਵੀਰ ਜੀ?
ਅਗਲੀ ਆਈਟਮ ਹੋਣ ਵਾਲੀ ਹੈ ਪਰਲ ਵਰਕ ਦੇ ਵਿੱਚ ਹੈਂਡ ਵਰਕ ਵਾਲਾ ਸੂਟ।
Pearl work.
ਹਾਂਜੀ, ਆ ਲਓ।
ਪਰਲ ਵਰਕ ਕੀ ਹੁੰਦਾ ਭਾਜੀ?
ਮੈਂ ਕਿਹਾ ਪਰਲ ਵਰਕ ਮੋਤੀਆਂ ਦਾ ਕੰਮ ਭਾਜੀ, ਨਾਲ ਕਟਦਾਣੇ ਦੀ ਟੱਚਿੰਗ ਦਿੱਤੀ ਹੋਈ ਹੈ। ਠੀਕ ਹੈ ਜੀ।
ਅੱਛਾ, ਇਹ ਸੂਟਾਂ ਦੇ ਉੱਪਰ ਕਰਾਤਾ ਤੁਸੀਂ?
ਹਾਂਜੀ, ਬਿਲਕੁਲ ਕਰਾਤਾ ਭਾਜੀ, ਮੋਤੀਆਂ ਵਾਲਾ ਕੰਮ ਸੂਟਾਂ ਦੇ ਉੱਤੇ ਕਰਾਤਾ। ਤੇ ਵੀਡੀਓ ਤੁਸੀਂ ਲਗਾਤਾਰ ਦੇਖੀ ਜਾਈਓ, ਬਹੁਤ ਡਿਜ਼ਾਈਨ ਹੈ, ਕੋਈ ਡਿਜ਼ਾਈਨ ਰਿਪੀਟ ਨਹੀਂ ਹੋਊਗਾ। ਜਿੰਨੇ ਡਿਜ਼ਾਈਨ ਖੋਲੂੰਗਾ ਸਾਰੇ ਨਵੇਂ ਖੋਲੂੰਗਾ।
ਲੋ ਜੀ, ਸਾਹਿਲ ਭਾਜੀ ਜਿਵੇਂ ਕਹਿ ਰਹੇ ਆ, ਤੁਹਾਨੂੰ ਬਹੁਤ ਸੋਹਣੇ ਸੋਹਣੀਆਂ ਆਫਰਾਂ ਦੇਣਗੇ, ਨਵੇਂ ਨਵੇਂ ਸੂਟ ਦੇਣਗੇ ਤੇ ਵੀਡੀਓ ਤੁਸੀਂ ਦੇਖਦੇ ਰਹੀਓ ਐਂਡ ਤੱਕ, ਕਿਉਂਕਿ ਇਹਦੇ 'ਚ ਤੁਹਾਨੂੰ ਬਹੁਤ ਫਾਇਦੇ ਕਰਾਣਗੇ ਭਾਜੀ।
ਆ ਬਿਲਕੁਲ ਭਾਜੀ, ਇਹ ਕੰਮ ਦੇਖੋ ਕਿੰਨਾ ਸ਼ਾਨਦਾਰ ਹੈ।
ਕੀ ਬਾਤ ਹੈ ਜੀ।
ਤੇ ਹੁਣ ਇਹਦਾ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਦੁਪੱਟਾ। ਲਓ ਵੀਰ ਜੀ, ਜੇ ਤੁਸੀਂ ਹੈ ਨਾ ਪਾਰਟੀ ਵੇਅਰ ਸੂਟ ਬਣਾਉਣੇ ਆ, ਦਾਜਵਰੀ ਵਾਲੇ ਸੂਟ ਬਣਾਉਣੇ ਆ ਮੇਰੀਆਂ ਭੈਣਾਂ ਨੇ, ਤਾਂ ਇੱਕੀ ਦਿਨਾਂ 'ਚ ਪੰਜਾਹ ਪਰਸੈਂਟ ਆਫ ਚੱਲ ਰਿਹਾ ਹੈ।
ਹਾਂਜੀ,
ਹੈਵੀ ਸੂਟਾਂ ਤੋਂ ਲੈ ਕੇ ਲੈਣ ਦੇਣ ਵਾਲੇ ਸੂਟਾਂ ਤੱਕ ਹਰੇਕ ਸੂਟ ਤੇ ਤੁਹਾਨੂੰ ਪੰਜਾਹ ਪਰਸੈਂਟ ਆਫ ਮਿਲਣਾ ਹੈ ਔਰ ਬਾਜ਼ਾਰ ਨਾਲੋਂ ਘੱਟ ਰੇਟ ਮਿਲਦੇ ਆ, ਜਮਾ ਘਟਾ।
ਜਮਾ ਘੱਟ ਰੇਟ ਹੈ।
ਦੇਖੋ ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ।
ਸਾਹਿਲ ਭਾਜੀ, ਮੈਂ ਗੱਲ ਪੁੱਛਣੀ ਸੀ, ਸੂਟ ਤਾਂ ਤੁਸੀਂ ਬਹੁਤ ਸੋਹਣੇ ਦਿਖਾ ਰਹੇ ਹੋ, ਆ ਉੱਪਰ ਚੇਪ ਜੇ ਤਾਂ ਨਹੀਂ ਰੱਖੇ ਆਹ?
ਹਾਂਜੀ ਭਾਜੀ। ਇਹ ਨਹੀਂ ਭਾਜੀ, ਇਹ ਸਾਰਾ ਹੈਂਡ ਵਰਕ ਆ। ਦੇਖੋ, ਇਹ ਆ ਚੈੱਕ ਕਰ ਲਓ, ਆ ਟੋਟਲੀ ਹੈਂਡ ਵਰਕ ਹੈਗਾ। ਇਹ ਆ ਲਓ ਭਾਜੀ, ਆ ਦੇਖੋ, ਇਹ ਸਾਰਾ ਹੈਂਡ ਵਰਕ ਹੈ, ਪੱਕੇ ਕੰਮ ਹੈ।
ਠੀਕ ਹੈ। ਲੋ ਜੀ, ਪੱਕੇ ਕੰਮ ਜੜੇ ਹੋਏ ਹੈ।
ਹੁਣ ਇਹਦੇ ਕਲਰ ਦੇਖੋ, ਆ ਲਓ, ਆ ਕਲਰ ਹੈ ਭਾਜੀ ਇਹਦੇ, ਤਿੰਨ ਕਲਰ ਆ ਗਏ।
ਦਿਖਾਓ ਭਾਜੀ ਕਲਰ।
ਤੇ ਇੱਕ ਹੋਰ ਡਿਜ਼ਾਈਨ ਤੁਹਾਨੂੰ ਦਿਖਾਣਾ, ਆ ਲਓ। ਬਿਲਕੁਲ ਨਵਾਂ ਕੱਪੜਾ, ਨਵੀਂ ਆਈਟਮ, ਨਵਾਂ ਬੇਸ, ਨਵਾਂ ਕੰਮ।
ਆਹ ਕਿਹੜਾ ਸੂਟ ਆ ਗਿਆ ਵੀਰ ਜੀ?
ਇਹ ਹੈ ਜੀ ਸਿਮਰ ਦੇ ਉੱਤੇ ਮਲਟੀ ਸ਼ੇਡਡ ਦੇ ਵਿੱਚ। ਆ ਦੇਖੋ ਰੰਗੋਲੀ ਦੇ ਉੱਤੇ।
ਬਹੁਤ ਸੋਹਣਾ ਵਰਕ ਹੋਇਆ ਭਾਜੀ, ਕਲਰ ਵੀ ਬਹੁਤ ਸੋਹਣਾ ਇਹਦਾ।
ਬਿਲਕੁਲ ਜੀ ਬਿਲਕੁਲ, ਕਲਰ ਸੋਹਣਾ ਹੈ। ਬੋਟਮ ਵੀ ਇਹਦੀ ਬਹੁਤ ਪਿਆਰੀ ਮੈਚਿੰਗ ਕੀਤੀ ਹੋਈ ਹੈ। ਆਹ ਦੇਖੋ, ਆਹ ਕਲਰ ਨਾਲ ਬੋਟਮ ਮੈਚਿੰਗ ਕੀਤੀ ਹੈ, ਪਹੁੰਚਿਆਂ ਤੇ ਕਢਾਈ ਆਊਗੀ।
ਭਾਜੀ, ਹੋਊਗਾ ਪੰਜ ਛੇ ਹਜ਼ਾਰ ਦਾ ਇਹ?
ਨਹੀਂ ਭਾਜੀ, ਬਾਜ਼ਾਰ 'ਚ ਤਾਂ ਪੰਜ ਛੇ ਹਜ਼ਾਰ ਦਾ ਹੀ ਹੈ, ਪਰ ਆਪਣੇ ਕੋਲੇ ਸਿਰਫ ਸੈਂਤੀ ਸੌ ਦੀ ਰੇਂਜ 'ਚ ਮਿਲਣਾ।
ਆਹ ਵਾਲਾ ਸੂਟ ਹੈਂਡ ਵਰਕ ਦਾ।
ਹਾਂਜੀ, ਆਹ ਵਾਲਾ ਸੂਟ ਹੈਂਡ ਵਰਕ ਦਾ, ਕਲਰ ਵੀ ਸੁੱਟੋ ਭਾਜੀ।
ਕਿਆ
ਆਹ ਦੇਖੋ ਕਲਰ ਦੇਖੋ ਜੀ, ਕਿੰਨੇ ਪਿਆਰੇ ਪਿਆਰੇ ਕਲਰ ਆਏ ਆ ਇਹਦੇ।
ਅੱਛਾ।
ਆਹ ਸਾਰੇ ਕਲਰ ਇਸ ਡਿਜ਼ਾਈਨ ਦੇ ਆ।
ਲਓ ਜੀ, ਤੁਸੀਂ ਜਿਵੇਂ ਕਿ ਦੇਖ ਰਹੇ ਹੋ, ਇੱਕੀ ਦਿਨਾਂ ਦੇ ਸਪੈਸ਼ਲ ਮੇਲੇ 'ਚ ਗੋਠੀ ਵਾਲਿਆਂ ਨੇ ਬਹੁਤ ਸੋਹਣੇ ਸੋਹਣੇ ਸੂਟ ਲਾਏ ਹੋਏ ਆ, ਸਭ ਤੋਂ ਘੱਟ ਰੇਟਾਂ ਦੇ ਵਿੱਚ ਉਹ ਤੁਹਾਨੂੰ ਦਿਖਾ ਰਹੇ ਨੇ ਸਾਹਿਲ ਭਾਜੀ।
ਲਓ ਅਗਲੀ ਆਈਟਮ ਸੈੱਟ ਦਿਓ ਪੂਰਾ ਸੈੱਟ।
ਸਾਹਿਲ ਭਾਜੀ, ਹੋਰ ਕਿਹੜਾ ਡਿਜ਼ਾਈਨ ਆਉਣ ਵਾਲਾ ਅਗਲਾ?
ਅਗਲਾ ਭਾਜੀ ਡਿਜ਼ਾਈਨ ਵੀ ਅਲੱਗ ਤੇ ਕੱਪੜਾ ਵੀ ਅਲੱਗ। ਹੁਣ ਤੱਕ ਤੁਸੀਂ ਦੇਖੋ ਮੈਂ ਜਿੰਨੇ ਚੀਜ਼ ਦਿਖਾਏ ਸਾਰੇ ਕੱਪੜੇ ਅਲੱਗ-ਅਲੱਗ ਦਿਖਾਏ ਆ, ਕੱਪੜਿਆਂ ਦੇ ਨਾਲ ਡਿਜ਼ਾਈਨ ਵੀ ਅਲੱਗ-ਅਲੱਗ ਦਿਖਾਏ ਆ।
ਹਾਂਜੀ ਹਾਂਜੀ।
ਉਵੇਂ ਹੀ ਹੁਣ ਆ ਗਿਆ ਕਰੇਬ, ਜਿਹੜਾ ਸਦਾਬਹਾਰ ਕੱਪੜਾ, ਇਹ ਕਦੇ ਵੀ ਇਸ ਕੱਪੜੇ ਦਾ ਟ੍ਰੈਂਡ ਨਹੀਂ ਜਾਂਦਾ।
ਤੇ ਇਹ ਵਾਲੇ ਦਾ ਭਾਜੀ?
ਹਾਂਜੀ, ਸਦਾਬਹਾਰ ਕੱਪੜਾ ਹੈ, ਪਿਓਰ ਕਰੇਬ ਦੇ ਉੱਤੇ ਸਾਰਾ ਪਿੱਟਾ ਵਰਕ ਕੀਤਾ ਹੋਇਆ।
ਅੱਛਾ, ਇਹ ਸਾਰਾ ਪਿੱਟੇ ਵਰਕ ਦਾ ਕੰਮ ਆ ਗਿਆ।
ਹਾਂਜੀ, ਆ ਬਰੀਕ ਕੰਮ ਆ ਦੇਖੋ ਸਾਰਾ, ਕੋਈ ਇਹਦੇ ਚੁੱਕਣ ਵਾਲਾ ਕੰਮ ਨਹੀਂ, ਸਿੱਪੀ ਸਤਾਰਾ ਨਹੀਂ, ਸੋਬਰ ਕੰਮ ਕੀਤਾ ਹੋਇਆ।
ਠੀਕ,
ਕਲਰ ਬੜੇ ਸੋਹਣੇ ਇਹਦੇ, ਇੰਗਲਿਸ਼ ਕਲਰ ਹੈ। ਦੁਪੱਟਾ ਜਿਹੜਾ ਉਹ
ਜੋ ਤੁਸੀਂ ਵੀਡੀਓ ਦੇ ਵਿੱਚ ਦਿਖਾ ਰਹੇ ਹੋ ਉਹੀ ਮਿਲੇਗਾ।
ਉਹੀ ਮਿਲੇਗਾ ਭਾਜੀ, ਆ ਦੁਪੱਟਾ ਨਾਲ ਇਹਦੇ।
ਲਓ ਜੀ, ਬਹੁਤ ਸੋਹਣਾ ਦੁਪੱਟਾ ਹੈ। ਇਹ 'ਚ ਵੀ ਕਲਰ ਹੈ ਭਾਜੀ?
ਹਾਂਜੀ, ਇਸ 'ਚ ਵੀ ਕਲਰ ਹੈਗੇ ਆ ਦੇਖੋ, ਆ ਇਹਦੇ ਕਲਰ ਆ ਗਏ ਭਾਜੀ ਚਾਰ।
ਚਾਰ ਕਲਰ ਆ ਗਏ। ਤੇ ਰੇਟ ਦੀ ਗੱਲ ਕਰੀਏ ਤਾਂ ਅਗਲਾ ਡਿਜ਼ਾਈਨ ਜਿਹੜਾ ਹੈਗਾ ਉਹ ਆਰਗੈਨਿਕ ਬੇਸ ਤੇ ਹੈਗਾ ਆਹ ਵਾਲਾ। ਆਹ ਲਓ ਭਾਜੀ, ਡਿਜ਼ਾਈਨ ਦੇਖੋ ਤੁਸੀਂ, ਮੈਂ ਕਿਹਾ ਬਹੁਤ ਹੀ ਸੋਹਣਾ, ਵਾਕਈ ਹੀ ਸੋਹਣਾ ਡਿਜ਼ਾਈਨ ਆਪਾਂ ਇਹਨੂੰ ਮੰਨਾਂਗੇ।
ਭਾਜੀ ਇਹ ਬਹੁਤ ਸੋਹਣਾ ਡਿਜ਼ਾਈਨ ਹੈ ਭਾਜੀ ਇਹ ਵੀ।
ਆਹ ਦੇਖੋ ਜੀ, ਕਢਾਈ ਦੇਖੋ ਜੀ,
ਲੋ ਜੀ, ਬਹੁਤ ਸੋਹਣੀ ਕਢਾਈ ਹੈ, ਵਰਕ ਵੀ ਬਹੁਤ ਸੋਹਣਾ ਹੈ।
ਬਾਜੂ ਤੇ ਵਰਕ, ਫਰੰਟ ਤੇ ਵਰਕ, ਪੌਂਚੇ ਸਲਵਾਰ ਦੇ ਵਰਕ ਤੇ ਨਾਲ ਦੁਪੱਟਾ ਜਿਹੜਾ ਹੈ। ਆਹ ਦੇਖੋ ਜੀ, ਆ ਗਿਆ ਇਹਦਾ ਕਢਾਈ ਵਾਲਾ ਦੁਪੱਟਾ।
ਲੋ ਜੀ, ਦੁਪੱਟਾ ਵੀ ਕਢਾਈ ਵਾਲਾ ਹੈ ਤੇ ਇਹਦੇ 'ਚ ਰੰਗ ਵੀ ਮਿਲ ਜਾਣਗੇ ਭਾਜੀ।
ਇਸ ਤਰ੍ਹਾਂ ਮੰਨਣਾ ਭਾਜੀ ਬੁਟੀਕ ਵਾਲਾ।
ਤੇ ਭਾਜੀ ਰੇਟ ਨਹੀਂ ਦੱਸਿਆ ਤੁਸੀਂ ਇਹਦਾ,
ਭਾਜੀ ਰੇਟ ਸਿਰਫ ਦੇਣ ਵਾਲਾ ਸਾਢੇ ਇੱਕੀ ਸੌ।
ਕੀ ਗੱਲ ਕਰੀ ਜਾਂਦੇ ਹੋ?
ਬਿਲਕੁਲ ਸਹੀ ਗੱਲ ਕਰੀ ਨੇ, ਇੱਕੀ ਦਿਨਾਂ ਦੇ ਮੇਲੇ 'ਚ ਸਾਢੇ ਇੱਕੀ ਸੌ ਦਾ ਜੀ।
ਇੱਕੀ ਦਿਨਾਂ ਦੇ ਮੇਲੇ ਦੇ ਵਿੱਚ ਇੱਕੀ ਸੌ ਪੰਜਾਹ ਦਾ ਸੂਟ।
ਬਿਲਕੁਲ ਜੀ, ਰੰਗ ਦਿਓ ਭਾਜੀ।
ਲੋ ਜੀ, ਸਾਈਜ਼ ਜਿਵੇਂ ਕਿਹਾ ਇੱਕੀ ਸੌ ਪੰਜਾਹ ਦੀ ਰੇਂਜ ਵਿੱਚ ਮਿਲ ਜਾਣਾ ਹੈ। ਤੇ ਤੁਸੀਂ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਤੁਹਾਨੂੰ ਡਿਜ਼ਾਈਨ ਕਿਵੇਂ ਦੇ ਲੱਗ ਰਹੇ ਆ।
ਤੇ ਭਾਜੀ ਧਮਾਕਾ ਬੜਾ ਕੀਤਾ। ਆਹ ਦਿਖਾਓ, ਪ੍ਰਿੰਟਡ ਸੂਟ ਦਿਖਾਓ ਭਾਜੀ।
ਦਿਖਾਓ ਕਿਹੜੇ ਹੋਰ ਪ੍ਰਿੰਟ ਸੂਟ ਆਏ ਆ ਮੈਨੂੰ ਅਲੱਗ-ਅਲੱਗ।
ਆ ਭਾਜੀ ਆ ਪ੍ਰਿੰਟਡ ਸੂਟ ਹੈਗੇ ਆ।
ਇਸ ਤੋਂ ਬਾਅਦ ਕਿਹੜੀ ਆਈਟਮ ਆਉਣ ਵਾਲੀ ਹੈ?
ਆ ਦੇ ਇਹ ਆ ਲੋ ਭਾਜੀ, ਰਸ਼ੀਆ ਦੇ ਬ੍ਰਾਂਡਡ ਸੂਟ, ਰਸ਼ੀਆ ਦੇ ਬ੍ਰਾਂਡਡ ਸੂਟ। ਆ ਦੇਖੋ, ਆ ਥੋੜੇ ਜਿਹੇ ਮੇਰੇ ਭਾਈ ਸਾਹਿਬ ਦਿਖਾਉਣਗੇ ਡਿਜ਼ਾਈਨ, ਫੇਰ ਤੁਸੀਂ ਮੁੜ ਕੇ ਫੇਰ ਮੇਰੇ ਕੋਲੇ ਆਉਣਾ।
ਤੇ ਭਾਜੀ ਮੈਂ ਇੱਧਰ ਦੇਖਾ ਦਾ, ਇੱਧਰ ਵੀ ਵੈਰਾਈਟੀ ਆਈ ਹੈ।
ਮੈਂ ਕਿਹਾ ਜਮਾ, ਮੈਂ ਕਹਿ ਰਿਹਾ ਦਿਖਾਓ, ਉਸ ਤੋਂ ਬਾਅਦ ਫੇਰ ਮੁੜ ਕੇ ਆਉਣਾ। ਆਹ ਦਿਖਾਓ।
ਹਾਂਜੀ ਭਾਜੀ,
ਹਾਂਜੀ ਭਾਜੀ, ਆ ਦੇਖੋ, ਸਾਰੇ ਬ੍ਰਾਂਡ ਆਏ ਆ ਜੀ। ਏਕੇ ਟੈਕਸ, ਸਾਈਬਾ, ਰਾਖੀ, ਗੰਗਾ, ਸਾਰੇ ਕੈਟਲੋਗਾਂ ਦੇ ਡਿਜ਼ਾਈਨ ਆਏ ਆ ਆਪਣੇ ਕੋਲੇ ਨਵੇਂ। ਆ ਲਓ, ਪੰਜਾਹ ਪਰਸੈਂਟ ਆਫ ਤੇ ਇੱਕੀ ਦਿਨਾਂ ਦਾ ਮੇਲਾ ਲੱਗ ਚੁੱਕਿਆ।
ਭਾਜੀ ਇਹ ਸੂਟ ਬਾਰੇ ਦੱਸੋ ਮਾੜਾ ਜਿਹਾ, ਕੀ ਹੈ ਇਹ?
ਠੀਕ ਭਾਜੀ, ਇਹ ਪਿਓਰ ਜਾਰਜਟ ਉੱਤੇ ਸਾਰਾ ਸ਼ੈਡੋ ਵਰਕ ਕੀਤਾ ਹੋਇਆ ਪਿਓਰ ਤੇ।
ਇਹ ਅੱਛਾ, ਤੇ ਦੁਪੱਟਾ ਭਾਜੀ?
ਆਹ ਸਲਵਾਰ ਹੈ ਭਾਜੀ, ਦੁਪੱਟਾ ਵੀ ਜਿਹੜਾ ਆਏਗਾ ਸਾਰਾ ਜਾਰਜਟ ਦਾ ਹੀ ਆਏਗਾ ਡਿਜੀਟਲ ਪ੍ਰਿੰਟ ਤੇ।
ਅੱਛਾ,
ਇਹ ਚ ਕਲਰ ਮਿਲ ਜਾਣਗੇ ਦਸ ਤੁਹਾਨੂੰ।
ਦਿਖਾਓ ਭਾਜੀ, ਪਹਿਲਾਂ ਰੰਗ ਡਿਜ਼ਾਈਨ ਦਿਖਾ ਦਿਓ ਮੈਨੂੰ ਕਿਹੜੇ ਕਿਹੜੇ ਹੈ।
ਰੰਗ ਡਿਜ਼ਾਈਨ ਇਹ ਚ ਬਹੁਤ ਆਏ ਆ ਭਾਜੀ। ਆ ਲਓ,
ਲੋ ਜੀ, ਅਲੱਗ-ਅਲੱਗ ਡਿਜ਼ਾਈਨ ਹੈ, ਸਾਰੇ ਅਲੱਗ-ਅਲੱਗ ਡਿਜ਼ਾਈਨ ਹੈ ਭਾਜੀ
ਆ ਸਾਰੇ ਕਲਰ ਚਾਰਟ ਇਸ 'ਚ ਹੀ ਹੈ ਸਰ। ਹਾਂਜੀ ਹਾਂਜੀ, ਪੰਜਾਹ ਪਰਸੈਂਟ ਆਫ ਤੇ ਇੱਕੀ ਦਿਨਾਂ ਦਾ ਮੇਲਾ ਲੱਗ ਚੁੱਕਿਆ ਵੀਰੇ। ਹੈਵੀ ਸੂਟ ਲੈ ਲਓ, ਚਾਹੇ ਕਾਟਨ ਦਾ ਲੈ ਲਓ, ਚਾਹੇ ਲੈ ਲਓ ਆ ਜਾਰਜਟ ਦੇ।
ਇੱਕੀ ਦਿਨਾਂ ਵਿੱਚ। ਹਾਂਜੀ ਭਾਜੀ, ਤੁਸੀਂ ਦੱਸ ਦਿਓ ਮਾੜਾ ਜਿਹਾ।
ਭਾਜੀ ਬਿਲਕੁਲ ਸਹੀ ਗੱਲ ਕਹਿ ਰਹੇ ਨੇ, ਇੱਕੀ ਦਿਨਾਂ ਦੇ ਮੇਲੇ ਦੇ ਵਿੱਚ ਬਹੁਤ ਹੀ ਸੋਹਣੀ ਵੈਰਾਈਟੀ ਆ ਚੁੱਕੀ ਹੈ ਗੋਠੀ ਵਰਲਡ ਵਾਈਡ ਦੇ ਡਿਜ਼ਾਈਨਰ ਸੂਟ, ਜਿਵੇਂ ਕਿ ਤੁਹਾਨੂੰ ਰੋਜ਼ ਦੀ ਰੋਜ਼ ਦਿਖਾਉਂਦੇ ਆ ਵੀਰੇ। ਆਹ ਦੇਖੋ ਜੀ, ਜਿਵੇਂ ਮੇਰਾ ਵੀਰ ਹੁਣ ਮਸਲੀਨ ਦਾ ਬ੍ਰਾਂਡਡ ਸੂਟ ਹੈ, ਰੀਵਾ ਦਾ ਸੂਟ ਹੈ ਜੀ।
ਹੂੰ
ਤੁਹਾਨੂੰ ਪੀਸ ਮੈਂ ਓਪਨ ਕਰਕੇ ਦਿਖਾਣਾ। ਇਹ ਚੀਜ਼ਾਂ ਨਾ ਕੁਆਲਿਟੀ ਵਾਈਜ਼ ਸਿਰੇ ਦੀਆਂ ਜੀ। ਇਹ ਬੇਸ ਜਿਹੜਾ ਹੈਗਾ ਚਰੂਨ ਸ਼ਫੂਨ ਦਾ ਬੇਸ ਹੈ ਜੀ, ਬੇਸ ਪਿਓਰ ਦਾ, ਉਨਤਾਲੀ ਸੌ ਰੁਪਏ ਦਾ ਸੂਟ ਹੈ ਜੀ, ਰੀਵਾ ਦਾ ਬ੍ਰਾਂਡ ਹੈ, ਬਕਾਇਦਾ ਮੋਹਰ ਲੱਗੀ ਹੋਊ, ਸੂਟ ਦੇ ਉੱਪਰ ਵੀ ਮੋਹਰ ਲੱਗੀ ਹੋਊਗੀ ਜੀ।
ਠੀਕ ਹੈ
ਆਹ ਦੁਪੱਟਾ ਆਊਗਾ ਇਹਦਾ ਡਿਜ਼ਾਈਨਰ, ਪਿਓਰ ਬੰਗਲੋਰੀ ਮਸਲੀਨ ਦਾ ਦੁਪੱਟਾ ਆਊਗਾ, ਬਿਲਕੁਲ ਸੌਫਟ ਦੁਪੱਟਾ ਹੈ।
ਭਾਜੀ।
ਭਾਜੀ, ਉਨਤਾਲੀ ਸੌ ਦਾ ਨਹੀਂ, ਉੱਨੀ ਸੌ ਪੰਜਾਹ ਦਾ ਹੈ।
ਉੱਨੀ ਸੌ ਪੰਜਾਹ ਦੀ ਦਵਾਂਗੇ ਵੀਰੇ ਆਪਾਂ ਕਸਟਮਰ ਨੂੰ। ਆ ਦੇਖੋ ਜੀ, ਆਹ ਬਾਟਮ ਹੈ ਜੀ ਇਹਦੀ, ਸੈਲਫ ਦੀ ਬਾਟਮ ਹੈ, ਪ੍ਰਿੰਟਡ ਸ਼ਰਟ ਹੈ ਕੋਇਲ ਦੀ, ਨਾਲ ਦੁਪੱਟਾ।
ਜਿਵੇਂ ਕਿ ਸ਼ਹਿਰੀ ਭਾਜੀ ਮੈਂ ਪੁੱਛ ਰਿਹਾ, ਜਿਵੇਂ ਕੋਈ ਬਾਹਲਾ ਹੈਵੀ ਵਰਕ ਨਹੀਂ ਲਾਈਕ ਕਰਦਾ, ਉਹ ਉਹਨਾਂ ਵਾਸਤੇ ਮਤਲਬ ਕਿ ਇਸ ਤਰ੍ਹਾਂ ਦੇ ਸੂਟ ਆਏ ਨੇ ਡਿਜ਼ਾਈਨਰ,
ਹਾਂਜੀ ਹਾਂਜੀ ਵੀਰੇ, ਕੋਈ ਦੇਖੋ ਹੈਵੀ ਵੀ ਪਾਉਂਦਾ, ਕੋਈ ਸੋਬਰ ਪਾਉਂਦਾ, ਕੋਈ ਜਮਾਂ ਪ੍ਰਿੰਟਿੰਗ ਲੁੱਕ ਪਾਉਂਦਾ। ਇਸ ਤਰ੍ਹਾਂ ਦੇ ਆਪਣੇ ਕੋਲ ਸਾਰੇ ਤਰ੍ਹਾਂ ਦੀ ਆਰਟੀਕਲ ਮਿਲਣਗੇ, ਜੋ ਕਸਟਮਰ ਦੀ ਡਿਮਾਂਡ ਹੈ ਉਹ ਚੀਜ਼ ਉਹਨਾਂ ਨੂੰ ਮਿਲੂਗੀ ਤੇ ਰੇਟ ਬਹੁਤ ਘੱਟ ਮਿਲਣਗੇ, ਸਸਤੇ ਰੇਟ ਮਿਲਣਗੇ।
ਹਰੇਕ ਤਰ੍ਹਾਂ ਦੀ ਚੁਆਇਸ ਮਿਲ ਜੇਗੀ ਕੋਠੀ ਵਾਲਾ ਦੇ।
ਇੱਕੀ ਦਿਨਾਂ ਦੇ ਮੇਲਾਂ ਦੇ ਵਿੱਚ ਸਭ ਤੋਂ ਘੱਟ ਰੇਟਾਂ ਦੇ ਸੂਟ ਮਿਲਣਗੇ ਸਿਰਫ ਗੋਠੀ ਵਰਲਡ ਵਾਈਡ ਦੇ। ਤੇ ਵੀਡੀਓ ਨੂੰ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ।
ਠੀਕ ਹੈ
ਇਸ ਤੋਂ ਬਾਅਦ ਸਾਹਿਲ ਮੇਰਾ ਵੀਰ ਹੋਰ ਸੂਟ ਤੁਹਾਡੇ ਵਾਸਤੇ ਲਈ ਖੜੇ ਨੇ।
ਭਾਜੀ, ਉਹ ਤੁਹਾਨੂੰ ਮੈਂ ਡਿਜ਼ਾਈਨ ਜਿਵੇਂ ਕਿ ਪੁੱਛ ਰਿਹਾ ਸੀ, ਆਹ ਰੰਗ ਆ ਉਹਦੇ ਉੱਨੀ ਸੌ ਪੰਜਾਹ ਚ।
ਹਾਂਜੀ, ਇਹ ਉਹ ਚ ਰੰਗ ਕਲਰ ਡਿਜ਼ਾਈਨ ਆ ਜਾਣਗੇ
ਲੋ ਜੀ, ਜਿਵੇਂ ਕਿ ਸ਼ਹਿਰੀ ਜੀ ਨੇ ਦਿਖਾਏ ਆ ਸੂਟ ਵਾਲੇ, ਬਹੁਤ ਹੀ ਸੋਹਣੇ ਸੋਹਣੇ ਸੂਟ ਦਿਖਾਏ ਆ। ਤੁਸੀਂ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ ਸਾਨੂੰ ਕਿ।
ਚਾਰ ਪੰਜ ਪੰਜ ਹਜ਼ਾਰ ਵਾਲੇ ਸੂਟ ਹੈ, ਇਹ ਮੇਰੇ ਕੋਲੇ ਆਇਆ ਭਾਜੀ ਬੱਤੀ ਸੌ ਦੀ ਰੇਂਜ 'ਚ, ਸਿਰਫ ਬੱਤੀ ਸੌ ਦੀ ਰੇਂਜ 'ਚ।
ਅੱਛਾ, ਸਿਰਫ ਬੱਤੀ ਸੌ ਦਾ
ਜੇ ਤੁਸੀਂ ਬੁਟੀਕ ਤੇ ਕਢਾਈ ਕਰਾਉਣ ਜਾਂਦੇ ਹੋ, ਮੈਂ ਗਾਰੰਟੀ ਕਰਦਾ ਇਸ ਰੇਂਜ ਦੇ ਵਿੱਚ ਕਢਾਈ ਨਹੀਂ ਹੁੰਦੀ।
ਨਹੀਂ ਮਿਲਦਾ ਭਾਜੀ।
ਆ ਲਓ ਭਾਜੀ, ਇੱਕ ਹੋਰ ਆਈਟਮ ਲਓ।
ਹਾਂ, ਹੁਣ ਨੈਕਸਟ ਆਈਟਮ ਕਿਹੜੀ ਆ ਗਈ ਵੀਰ ਜੀ?
ਇਹ ਭਾਜੀ ਕੱਪੜਾ ਸਿਮਰ ਹੀ ਹੈ। ਅੱਗੇ ਆਪਾਂ ਰੰਗੋਲੀ ਦੇ ਵਿੱਚ ਦਿਖਾਇਆ ਸੀ, ਹੁਣ ਤੁਹਾਨੂੰ ਆਲ ਓਵਰ ਦਿਖਾ ਰਹੇ ਹਾਂ।
ਅੱਛਾ,
ਆ ਦੇਖੋ, ਆਏਗੀ ਇਹਦੀ ਬਾਟਮ, ਆ ਗਈ ਇਹਦੀ ਸ਼ਰਟ।
ਠੀਕ ਹੈ।
ਸ਼ਰਟ ਦਾ ਕੰਮ ਦੇਖੋ, ਤੁਸੀਂ ਸੋਚੋ ਇਹ ਚਾਰ ਪੰਜ ਹਜ਼ਾਰ ਦਾ ਸੂਟ ਹੋਣਾ, ਪਰ ਇਹ ਆਪਾਂ ਤੁਹਾਨੂੰ ਦੇਣਾ ਡਿਸਕਾਊਂਟ ਤੇ ਇਕੱਤੀ ਸੌ ਦਾ।
ਆਹ ਵਾਲਾ ਜੀ, ਇੰਨਾ ਸੋਹਣਾ ਵਰਕ ਹੋਇਆ ਹੋਇਆ ਜੀ।
ਹਾਂਜੀ, ਪੂਰਾ ਹੈਂਡ ਵਰਕ ਹੈ, ਇਕੱਤੀ ਸੌ ਦਾ ਸੂਟ ਹੈ। ਕੱਪੜੇ ਵੀ ਫੈਂਸੀ ਪਾਰਟੀ ਵੇਅਰ, ਦੁਪੱਟੇ ਵੀ ਵਰਕ ਵਾਲੇ। ਆਹ ਦੇਖੋ, ਸਾਰਾ ਪਰਲ ਦਾ ਤੇ ਕਟਦਾਨੇ ਦਾ ਕੰਮ ਹੈ ਭਾਜੀ, ਵਿੱਚ ਸਿੱਪੀ ਦੀ ਟੱਚ ਦਿੱਤੀ ਹੈ।
ਇਸ ਤੇ ਵੀ ਹਲਕਾ ਹਲਕਾ ਪਰਲ ਦਾ ਕੰਮ ਹੈ ਭਾਜੀ।
ਔਰ ਆਹ ਦੇਖੋ ਇਹਦੇ ਕਲਰ, ਆਹ ਦੇਖੋ ਇਹਦੇ ਕਲਰ, ਕਲਰ ਦੇਖੋ ਜੀ। ਅਗਲਾ ਡਿਜ਼ਾਈਨ ਲਿਆਓ ਜੀ।
ਹੁਣ ਅਗਲਾ ਆਈਟਮ ਕਿਹੜੀ ਹੋਣ ਵਾਲੀ ਹੈ ਭਾਜੀ?
ਅਗਲੀ ਆਈਟਮ ਭਾਜੀ, ਇਹਦੇ ਚ ਦੂਜਾ ਡਿਜ਼ਾਈਨ ਬਣ ਕੇ ਆਇਆ ਆਹ ਵਾਲਾ ਜੀ। ਇਹਦੇ ਚ ਦੋ ਡਿਜ਼ਾਈਨ ਬਣ ਕੇ ਆਏ ਵੀਰ ਜੀ, ਇੱਕ ਡਿਜ਼ਾਈਨ ਆ ਆਇਆ, ਇੱਕ ਡਿਜ਼ਾਈਨ ਉਹ ਆਇਆ।
ਕਿਹੜਾ ਭਾਜੀ? ਠੀਕ, ਆਹ ਵਾਲਾ ਭਾਜੀ।
ਦੋਨੋਂ ਹੀ ਡਿਜ਼ਾਈਨਾਂ ਦੇ ਤਿੰਨ ਤਿੰਨ ਚਾਰ ਚਾਰ ਕਲਰ ਅਵੇਲੇਬਲ ਆ। ਦੇਖੋ, ਆਹ ਕਲਰ ਆ ਗਏ ਭਾਜੀ, ਆਹ ਸਾਰੇ ਕਲਰ ਹੈਗੇ।
ਆਹ ਦੇਖੋ ਭਾਜੀ, ਬਹੁਤ ਸੋਹਣੇ ਕਲਰ ਆਏ ਇਹਦੇ ਵੀ, ਆਫਰਾਂ ਵੀ ਬਹੁਤ ਸੋਹਣੀਆਂ ਤੁਹਾਡੀਆਂ
ਹਾਂਜੀ, ਲਓ ਜੀ। ਹਾਂਜੀ, ਆਹ ਸਾਰੇ ਕਲਰ ਡਿਜ਼ਾਈਨ ਰਿਪੀਟ ਚੈੱਕ ਕਰੋ ਤੁਸੀਂ। ਆਹ ਦੇਖੋ।
ਭਾਜੀ। ਮੈਨੂੰ ਲੱਗਦਾ ਡਿਜ਼ਾਈਨ ਤਾਂ ਨਹੀਂ ਖਤਮ ਹੋ ਗਏ?
ਨਹੀਂ ਨਹੀਂ ਭਾਜੀ, ਦਿਖਾਣਾ, ਇੱਕ ਮਿੰਟ ਰੁਕੋ, ਡਿਜ਼ਾਈਨ ਕਿੱਥੇ ਖਤਮ ਹੋਣੇ ਆ?
ਇਸ ਤੋਂ ਬਾਅਦ ਵੀ ਤੁਸੀਂ ਹੋਰ ਆਫਰਾਂ ਦੇਣੀਆਂ ਸਾਨੂੰ।
ਬਹੁਤ ਦੇਵਾਂਗੇ ਭਾਜੀ, ਬਹੁਤ। ਇੱਕੀ ਦਿਨਾਂ ਦੇ ਮੇਲੇ ਤੋਂ ਬਾਅਦ ਵੀ ਬਹੁਤ ਕੁਝ ਖੋਲ ਰੱਖਿਆ।
ਲੋ ਜੀ, ਇੱਕ ਵਾਰੀ ਤੁਹਾਨੂੰ ਆ ਰਿਪੀਟ ਕਰਾ ਰਿਹਾ ਡਿਜ਼ਾਈਨ, ਜਿਹੜਾ ਤੁਹਾਨੂੰ ਸੋਹਣਾ ਲੱਗੇ ਤੁਸੀਂ ਸਕਰੀਨਸ਼ਾਟ ਵੀ ਖਿੱਚ ਸਕਦੇ ਹੋ। ਇਸ ਕਰਕੇ ਸਾਹਿਲ ਭਾਜੀ ਤੁਹਾਨੂੰ ਦੁਬਾਰਾ ਤੋਂ ਦਿਖਾ ਰਹੇ ਨੇ ਆ ਡਿਜ਼ਾਈਨ ਜਿਹੜੇ ਆਏ ਸੀ।
ਬਿਲਕੁਲ ਜੀ, ਬਿਲਕੁਲ। ਆਹ ਦੇਖੋ ਜੀ, ਪਰਲ ਵਰਕ ਵਾਲਾ ਹਿੱਟ ਡਿਜ਼ਾਈਨ।
ਲਓ ਜੀ ਲਓ,
ਲਓ ਜੀ, ਬਲੌਕ ਪੇਂਟ ਵਾਲੇ।
ਆਹ ਬਲੋਕ ਪੇਂਟਿੰਗ ਆ ਗਈ ਹੈ ਜੀ।
ਹਾਂਜੀ,
ਆਪਾਂ ਦੇਖਿਆ ਜਿਹੜਾ ਪਹਿਲਾ ਪੀਸ ਦੇਖਿਆ ਸੀ ਭਾਜੀ ਵੀ ਨੈਕ ਵਾਲਾ,
ਲਓ ਭਾਜੀ, ਵੀ ਨੈਕ ਵਾਲਾ ਪਹੁੰਚਿਆ ਤੇ ਵਰਕ ਵਾਲਾ ਦੇਖੋ।
ਤੇ ਆਹ ਥ੍ਰੈਡ ਵਰਕ ਵਾਲੇ ਡਿਜ਼ਾਈਨ ਆ ਗਏ।
ਹਾਂਜੀ, ਇਹ
ਤੇ ਹੁਣ ਸਾਹਿਲ ਭਾਜੀ, ਮੈਂ ਪੁੱਛ ਰਿਹਾ ਸੀ, ਇਹਨਾਂ ਤੋਂ ਇਲਾਵਾ ਹੁਣ ਹੋਰ ਕੀ ਦਿਖਾਓਗੇ?
ਆ ਲਓ ਭਾਜੀ, ਬਹੁਤ ਕੁਛ ਆ ਹਜੇ। ਆ ਲਓ, ਪੂਰੀ ਸਲਵਾਰ ਤੇ ਵਰਕ ਹੈ ਭਾਜੀ ਪੂਰੀ।
ਇਹ ਕੀ ਆ ਗਿਆ ਭਾਈ? ਆਹ ਬੋਟਮ ਹੈ।
ਹਾਂ, ਤਿੰਨ ਮੀਟਰ ਕੱਪੜਾ, ਬਾਟਮ, ਸਕਰਟ, ਸ਼ਰਾਰਾ, ਪਲਾਜੋ, ਜੋ ਮਰਜ਼ੀ ਬਣਾ ਲਓ।
ਅੱਛਾ, ਠੀਕ ਹੈ
ਠੀਕ ਹੈ ਜੀ। ਸ਼ਰਟ ਆਏਗੀ ਇਹਦੀ ਆਹ ਵਾਲੀ। ਇੱਕ ਡਿਜ਼ਾਈਨ ਹੈ ਭਾਜੀ, ਸਕਰਟ ਨਾਲ ਬਣਾਓ, ਸ਼ਰਾਰੇ ਨਾਲ ਬਣਾਓ, ਪਲਾਜੋ ਨਾਲ ਬਣਾਓ, ਜਿਵੇਂ ਮਰਜ਼ੀ, ਤੁਹਾਡੀ ਮਰਜ਼ੀ ਹੈ।
ਭਾਜੀ। ਵਰਕ ਬਾਰੇ ਮਾੜਾ ਦੱਸੋ, ਕਿਹੜਾ ਵਰਕ?
ਵਰਕ ਭਾਜੀ ਗੋਟਾ ਪੱਤੀ, ਲੈਦਰ ਪੱਟੀ ਲਾ ਕੇ ਮੋਤੀਆਂ ਨਾਲ ਕੰਮ ਕੀਤਾ ਹੋਇਆ। ਲੁੱਕ ਜਿਹੜੀ ਬਣਨੀ ਹੈ ਇਹਦੀ ਇਸ ਤਰ੍ਹਾਂ ਦੀ ਬਣਨੀ ਆ। ਦੇਖੋ, ਆਹ ਲੁੱਕ ਬਣਨੀ ਹੈ ਇਸ ਤਰ੍ਹਾਂ।
ਹੂੰ, ਅੱਛਾ ਜੀ।
ਔਰ ਦੁਪੱਟਾ ਜਿਹੜਾ ਆਏਗਾ ਇਹਦਾ ਸਿੰਪਲ ਲੁੱਕ ਚ ਅਫਗਾਨੀ ਗੋਟੇ ਨਾਲ ਤਿਆਰ ਕੀਤਾ ਹੋਇਆ ਹੈ।
ਬੋਟਮ ਤੇ ਵਰਕ ਸੀ ਸਾਰਾ।
ਹਾਂਜੀ, ਬੋਟਮ ਸਾਰੀ ਵਰਕ ਵਾਲੀ ਆ। ਦੇਖੋ, ਇਸ ਤਰ੍ਹਾਂ ਬਣਨਾ। ਕਲਰ ਸੁੱਟੋ ਭਾਈ।
ਕਲਰ ਦਿਖਾ ਦਿਓ ਜੀ।
ਆਹ ਦੇਖੋ, ਇਹ ਆ ਗਏ ਇਹਦੇ ਕਲਰ। ਇੰਨੀ ਵੈਰਾਈਟੀ ਆਪਾਂ ਕਿਸੇ ਸ਼ੋਰੂਮ ਤੇ ਜਾਂਦੇ ਆ ਨਾ ਵੀਰ ਜੀ, ਤਾਂ ਵੀ ਇੰਨੀ ਵੈਰਾਈਟੀ ਨਹੀਂ ਦਿਖਾਉਂਦੇ ਜਿੰਨੀ ਅਸੀਂ ਆਨਲਾਈਨ ਹਰ ਰੋਜ਼ ਦਿਖਾ ਦਿੰਦੇ ਆ।
ਨਹੀਂ ਦਿਖਾਉਂਦੇ ਭਾਜੀ।
ਦੇਖੋ, ਇੰਨੀ ਵੈਰਾਈਟੀ ਦਿਖਾਈ ਦੀ ਹੈ ਕਿਸੇ ਗੱਲ ਤੇ ਅਗਰ ਵਿਕਦਾ ਹੈ, ਠੀਕ ਹੈ ਜੀ, ਰੇਟ ਜੈਨੂਅਨ ਹੈ, ਕਸਟਮਰ ਆਉਂਦੇ ਹੈ, ਤਾਂ ਹੀ ਇੰਨੀ ਵੈਰਾਈਟੀ ਰੱਖੀ ਜਾਂਦੀ ਹੈ। ਨਹੀਂ ਤਾਂ ਆਮ ਕੋਈ ਦੁਕਾਨਦਾਰ ਇੰਨੀ ਵੈਰਾਈਟੀ ਨਹੀਂ ਰੱਖਦਾ ਜੀ, ਹੋਲਸੇਲਰਾਂ ਕੋਲ ਵੀ ਨਹੀਂ ਹੁੰਦੀ ਇੰਨੀ ਵੈਰਾਈਟੀ।
ਇਸ ਤੋਂ ਬਾਅਦ ਭਾਜੀ ਹੋਰ ਕੀ ਹੈ?
ਆਹ ਲੋ ਜੀ, ਗੂੜੇ ਰੰਗਾਂ ਚ ਲਓ, ਬ੍ਰਾਈਡਲ ਦਾਜ ਵਰੀ ਵਾਲੇ ਕੁੜੀਆਂ ਵਾਸਤੇ ਪਾਰਟੀ ਵੇਅਰ ਸੂਟ ਲਓ। ਆਹ ਲਓ, ਆ ਆ ਗਿਆ ਕਰੇਬ ਸਦਾ ਬਹਾਰ, ਪੰਜ ਮੀਟਰ ਸੂਟ ਹੈ, ਕੰਮ ਦੇਖੋ ਭਾਜੀ।
ਅੱਛਾ, ਉਹ ਭਾਜੀ, ਤੁਸੀਂ ਤਾਂ ਮਹਿੰਗੇ ਹੈਵੀ ਸੂਟ ਖੋਲਣ ਲੱਗ ਗਏ ਵਿੱਚ।
ਉਹ ਕਿਤੇ ਭਾਜੀ, ਇਹ ਵੀ ਆਪਾਂ ਤੁਹਾਨੂੰ ਡਿਸਕਾਊਂਟ 'ਚ ਦੇਣੇ, ਘਬਰਾਓ ਨਾ, ਕੋਈ ਗੱਲ ਨਹੀਂ।
ਆਹ ਵਾਲਾ?
ਹਾਂ, ਇਹ ਵਾਲਾ ਵੀ ਆਪਾਂ ਤੁਹਾਨੂੰ ਡਿਸਕਾਊਂਟ 'ਚ ਹੀ ਦੇਣਾ।
ਉਹ ਉਹ ਵੀਰੇ, ਦੁਪੱਟਾ ਵੀ ਪੂਰਾ ਹੈਵੀ ਹੈ।
ਦੁਪੱਟਾ ਦੇਖ ਲਓ ਤੁਸੀਂ। ਹਾਂ, ਮੈਂ ਤੁਹਾਨੂੰ ਕਹਿ ਰਿਹਾ, ਦੁਪੱਟਾ ਦੇਖ ਲਓ, ਫੇਰ ਆਪਾਂ ਰੇਟ ਦੱਸਾਂਗੇ, ਫਿਰ ਆਪਾਂ ਤੁਹਾਨੂੰ ਕਲਰ ਵੀ ਦਿਖਾਵਾਂਗੇ।
ਲਓ ਜੀ, ਦੁਪੱਟਾ ਚੈੱਕ ਕਰੋ,
ਤੁਸੀਂ ਪਹਿਲਾਂ ਦੁਪੱਟਾ ਦੇਖ ਲਓ ਇਹਦਾ। ਆਹ ਦੇਖੋ ਜੀ, ਆਹ ਦੁਪੱਟੇ ਦੀ ਕਢਾਈ ਆ।
ਪੂਰਾ ਹੈਵੀ ਦੁਪੱਟਾ ਭਾਜੀ।
ਹਾਂਜੀ, ਹੁਣ ਇਹਦਾ ਰੇਟ ਵੀ ਦੱਸ ਦਈਏ ਭਾਜੀ।
ਦੱਸੋ ਭਾਜੀ, ਰੇਟ ਦੱਸੋ।
ਆ ਲਓ ਭਾਜੀ, ਤੁਸੀਂ ਮਹਿੰਗਾ ਨਹੀਂ ਕਹਿ ਰਹੇ ਹੋ, ਆ ਲਓ, ਸਤਾਈ ਸੌ ਪੰਜਾਹ ਦੀ ਰੇਂਜ 'ਚ ਤਿਆਰ ਕਰਾਤਾ ਜੀ ਬਾਜ਼ਾਰ 'ਚ ਇੰਨਾ ਹੈਵੀ ਸੂਟ ਆ।
ਇੰਨਾ ਹੈਵੀ ਸੂਟ, ਕੀ ਗੱਲ ਕਰੀ ਨਾ ਭਾਜੀ, ਤੁਸੀਂ ਤਾਂ ਧਮਾਕੇ ਹੀ ਕਰੀ ਜਾਂਦੇ ਹੋ।
ਮੈਂ ਕਿਹਾ ਇੱਕੀ ਦਿਨਾਂ ਦਾ ਮੇਲਾ ਲਾਇਆ ਵੀਰੇ, ਉਹਦੇ 'ਚ ਫਾਇਦਾ ਕੁਛ ਨਾ ਕੁਛ ਕਰਾਂਗੇ ਤਾਂ ਹੀ ਕਸਟਮਰ ਆਉਣਗੇ, ਤਾਂ ਹੀ ਮੇਰੀਆਂ ਭੈਣਾਂ ਆਉਣਗੀਆਂ।
ਆ ਲਓ, ਸਤਾਈ ਸੌ ਪੰਜਾਹ ਦੀ ਰੇਂਜ ਦੇ ਵਿੱਚ ਦੇ ਰਹੇ ਨੇ ਜੀ ਗੋਠੀ ਵਾਲੇ ਆ ਸੂਟ, ਸਾਹਿਲ ਭਾਈ ਜਿਵੇਂ ਕਹਿ ਰਹੇ ਨੇ। ਤੇ ਹੁਣ ਆਪਾਂ ਦੇਖਦੇ ਹਾਂ ਨੈਕਸਟ ਆਈਟਮ ਕੀ ਹੋਣ ਵਾਲੀ ਹੈ ਦੀ।
ਨੈਕਸਟ ਆਈਟਮ ਹੋਣ ਵਾਲੀ ਆ ਆਹ ਡਿਜ਼ਾਈਨਰ ਬਲੈਕ ਕਲਰ ਦਾ ਸਪੈਸ਼ਲ ਡਿਜ਼ਾਈਨਰ ਸੂਟ।
ਕੀ ਬਾਤ ਹੈ!
ਖੋਲਦਾ ਭਾਜੀ?
ਆ ਖੋਲੋ ਭਾਜੀ, ਖੋਲੋ।
ਆ ਲਓ, ਖੋਲ ਦਿੰਨੇ ਆ ਭਾਜੀ, ਇਹ ਆ ਲਓ।
ਬਹੁਤ ਸੋਹਣੇ ਸੋਹਣੇ ਸੂਟ ਹੈ।
ਸੋਲੋ ਪੀਸ ਬਣ ਕੇ ਆਇਆ ਭਾਜੀ, ਇਹਦੇ ਚ ਕਲਰ ਨਹੀਂ ਹੋਣਾ ਕੋਈ।
Special black
special black. ਆ ਲਓ ਭਾਜੀ, ਡਿਜ਼ਾਈਨ ਦਿਖਾਓ, ਫੇਰ ਆਪਾਂ ਫੋਟੋ ਦਿਖਾਵਾਂਗੇ। ਹੈਵੀ ਬਾਜੂ ਹੈ ਭਾਜੀ।
ਭਾਜੀ, ਬਹੁਤ ਹੀ ਸੋਹਣਾ। ਮਾੜਾ ਵਰਕ ਬਾਰੇ ਦੱਸੋ ਮੈਨੂੰ।
ਵਰਕ ਭਾਜੀ ਗੋਟਾ ਪੱਤੀ ਦਬਕੇ ਦਾ ਮਿਕਸ ਕੰਮ ਕੀਤਾ ਹੋਇਆ, ਹਲਕਾ ਹਲਕਾ ਧਾਗੇ ਦੀ ਟੱਚ ਹੈ।
ਮਲਟੀ।
ਇਹਨੇ ਬਣਨਾ ਇਸ ਤਰ੍ਹਾਂ।
ਅੱਛਾ, ਕਿਸ ਤਰ੍ਹਾਂ ਭਾਜੀ?
ਆ ਦੇਖੋ ਭਾਜੀ, ਆ ਫੋਟੋ ਤੇ ਕਰੋ ਫੋਕਸ।
ਲਓ ਜੀ, ਫੋਟੋਆਂ ਵਾਲਾ ਬੁਟੀਕ ਵਾਲਾ ਸਟਾਈਲ, ਬਾਜੂ ਵੀ ਪੂਰੀ ਹੈਵੀ ਭਾਜੀ।
ਹਾਂਜੀ, ਜਿਵੇਂ ਕੁੜੀਆਂ ਫੋਟੋਆਂ ਲੈ ਕੇ ਆਉਂਦੀਆਂ ਨਾ ਬੁਟੀਕ ਦੀਆਂ ਵੀਰੇ, ਆ ਸਾਰੇ ਫੋਟੋਆਂ ਵਾਲੇ ਡਿਜ਼ਾਈਨ ਮਿਲਨੇ ਆਪਣੇ ਕੋਲੇ।
ਹਾਂਜੀ ਹਾਂਜੀ,
ਤੇ ਰੇਟ ਦੀ ਗੱਲ ਕਰ ਲਈਏ, ਸਿਰਫ ਚਾਰ ਹਜ਼ਾਰ ਦੀ ਰੇਂਜ 'ਚ ਹੈ, ਅੱਠ ਹਜ਼ਾਰ ਵਾਲਾ, ਠੀਕ ਹੈ ਜੀ।
ਠੀਕ ਹੈ। ਇਹ ਚਾਰ ਹਜ਼ਾਰ ਦੀ ਰੇਂਜ 'ਚ ਹੈ।
ਹਾਂਜੀ ਹਾਂਜੀ, ਬੁਟੀਕ ਦੇ ਤੁਸੀਂ ਨਾ ਆਹ ਕਢਾਈ ਨਹੀਂ ਕਰਾ ਸਕਦੇ, ਬੁਟੀਕ ਤੇ ਕਢਾਈ ਕਰਾਉਣ ਚੱਲ ਜਾਓ, ਚਾਰ ਪੰਜ ਹਜ਼ਾਰ ਕਢਾਈ ਦਾ ਮੰਗ ਲੈਣਾ, ਕੱਪੜਾ ਰਹਿ ਗਿਆ ਵੱਖਰਾ, ਠੀਕ ਹੈ ਜੀ। ਲਿਆਓ ਭਾਜੀ, ਅਗਲੀ ਆਈਟਮ ਲਿਆਓ।
ਦਿਖਾਈ ਆ। ਤੁਸੀਂ ਕਮੈਂਟਾਂ ਰਾਹੀਂ ਜਰੂਰ ਦੱਸਿਆ ਕਰੋ ਸਾਨੂੰ ਕਿ ਸੂਟ ਕਿਵੇਂ ਲੱਗੇ, ਵੈਰਾਈਟੀ ਕਿਵੇਂ ਲੱਗੀ, ਕਿਉਂਕਿ ਬਹੁਤ ਮਿਹਨਤ ਨਾਲ ਵਿਚਾਰੇ ਐ ਲਾ ਲਓ ਕਿ ਵੀਡੀਓ ਬਣਾਉਂਦੇ ਆ। ਹਾਂਜੀ ਭਾਜੀ, ਕਿਹੜੇ ਸੂਟ ਹੈ ਤੁਹਾਡੇ ਕੋਲ?
ਭਾਜੀ, ਇਹ ਰਸ਼ੀਆ ਦੇ ਬ੍ਰਾਂਡ ਆਏ ਆ, ਪ੍ਰਿੰਟ ਤੇ ਵਰਕ।
ਅੱਛਾ,
ਆ ਦੇਖੋ, ਸਾਰਾ ਡਿਜੀਟਲ ਪ੍ਰਿੰਟ ਉੱਤੇ ਵਰਕ ਹੋਇਆ ਹੋਇਆ।
ਤੇ ਗੋਰੀ ਭਾਜੀ, ਇਹਦਾ ਕੀ ਰੇਟ ਰਹਿਣ ਵਾਲਾ?
ਇਹ ਸੂਟ ਵੀਰੇ ਪਿਓਰ ਕਾਟਨ ਦਾ ਸੂਟ ਹੈਗਾ, ਪੈਨਲ ਦਾ ਆਰਟੀਕਲ ਬਣਿਆ ਹੋਇਆ ਇਹਦੇ ਵਿੱਚ।
ਠੀਕ ਹੈ,
ਫਰੰਟ ਦੇ ਉੱਪਰ ਪੈਨਲ ਡਿਜ਼ਾਈਨ ਬਣਿਆ, ਵਰਕ ਆਊਗਾ ਤੇ ਬੈਕ ਇਹਦੀ ਆਊਗੀ ਪ੍ਰਿੰਟਡ।
ਠੀਕ ਹੈ,
ਬੈਕ ਪ੍ਰਿੰਟਡ ਹੈ, shirt half and half look ਹੈ, ਸ਼ਰਟ ਦੇ ਉੱਪਰ ਵਰਕ ਹੈ, ਨਾਲ ਦੁਪੱਟਾ ਮਸਲੀਨ ਦਾ ਵੀਰੇ।
ਠੀਕ ਹੈ।
ਰੇਟ ਮੈਂ ਤੁਹਾਨੂੰ ਨਿਗਾਹ ਕਰਾਦਾ, ਆਈਡੀਆ ਚੌਦਾਂ ਸੌ ਪੰਜਾਹ ਦੀ ਰੇਂਜ ਹੋਊਗਾ, ਚੌਦਾਂ ਸੌ ਪੰਜਾਹ, ਚੌਦਾਂ ਸੌ ਪੰਜਾਹ ਦੀ ਰੇਂਜ ਦੇ ਵਿੱਚ ਹੈ ਜੀ।
ਚੌਦਾਂ ਸੌ ਪੰਜਾਹ ਦੀ ਰੇਂਜ ਹੈ।
ਚਾਰ ਕਲਰ ਅਵੇਲੇਬਲ ਹੈ, ਤੁਹਾਡੀ ਰਿਕੁਆਇਰਮੈਂਟ ਦੇ ਅਕੋਰਡਿੰਗ ਪੀਸ ਲਿਆਂਦੇ ਆ ਬਿਲਕੁਲ ਘੱਟ ਰੇਟਾਂ ਦੇ ਉੱਪਰ।
ਲਓ ਜੀ।
ਪਿਓਰ ਦੇ ਕਾਟਨ ਦੇ ਸੂਟ, ਨਵੀਆਂ ਚੀਜ਼ਾਂ ਆ ਚੁੱਕੀਆਂ ਆਪਣੇ ਕੋਲ।
ਤੇ ਭਾਜੀ, ਹੁਣ ਜਿਵੇਂ ਵੀਡੀਓ ਹੈ ਸਾਡੀ, ਉਹ ਥੋੜੇ ਬਜ਼ੁਰਗ ਲੇਡੀ ਵੀ ਦੇਖਦੇ, ਉਹਨਾਂ ਵਾਸਤੇ ਕੀ ਲੈ ਕੇ ਆਏ ਸਪੈਸ਼ਲ?
ਮੇਰੇ ਵੀਰੇ ਸਭ ਕੁਝ ਹੈਗਾ। ਲੋ ਜੀ, ਆਹ ਬਾਰਡਰ ਤੇ ਕੰਮ ਆਇਆ, ਸਪੈਸ਼ਲ ਬਜ਼ੁਰਗਾਂ ਵਾਸਤੇ ਹੈ ਜੀ। ਆ ਲੋ ਜੀ, ਪਿਓਰ ਕੈਂਬਰਿਕ ਦਾ ਸੂਟ ਹੈ ਜੀ, ਕਾਟਨ ਦਾ ਬ੍ਰਾਂਡਡ ਸੂਟ ਹੈ ਜੀ ਨਾਲ।
ਥ੍ਰੈਡ ਵਰਕ
ਹਾਂਜੀ, ਬ੍ਰਾਂਡ ਰਸ਼ੀਆ ਵੀਰੇ, ਟੌਪ ਦਾ ਬ੍ਰਾਂਡ ਹੈ, ਸਭ ਤੋਂ ਪਿਓਰ ਕਾਟਨ ਹੈ ਮੇਰੇ ਵੀਰੇ। ਆ ਲੋ ਜੀ, ਆ ਲੋ, ਖੋਲ ਦਿੰਨੇ ਵੀਰੇ, ਪਿਓਰ ਕਾਟਨ ਹੈ ਵੀਰੇ ਕੈਂਬਰਿਕ ਦੀ।
ਕਾਟਨ ਹੈ ਭਾਜੀ? ਮੈਂ ਕਿਤੇ ਐਂ ਕਹੀ ਜਾਂਦੇ ਹੋ।
ਆਹ ਰਸ਼ੀਏ ਦੀ ਮੋਹਰ ਲੱਗੀ ਹੈ, ਬਕਾਇਦਾ ਡਿਜ਼ਾਈਨ ਨੰਬਰ ਦਿੱਤਾ ਹੋਇਆ ਵੀਰੇ।
ਕਾਟਨ ਹੈ ਬਾਈ ਜੀ, ਕਾਟਨ ਹੈ।
ਹਾਂਜੀ ਹਾਂਜੀ, ਪਿਓਰ ਕਾਟਨ ਹੈ ਮੇਰੇ ਵੀਰੇ। ਆ ਲੋ ਜੀ, ਆਹ ਡਿਜ਼ਾਈਨ ਹੈ ਜੀ, ਬਾਰਡਰ ਦੇ ਉੱਪਰ ਵਰਕ ਆਊਗਾ, ਨਾਲ ਦੁਪੱਟਾ ਮਸਲੀਨ ਦਾ, ਦੁਪੱਟਾ ਵੀ ਫਿਰ ਸਰਦਾਰੀ ਕਲਰ ਹੈ ਤੇ ਇੱਕ ਇਹਦੇ ਵਿੱਚ ਕਲਰ ਹੋਰ ਵੀ ਮਿਲ ਜਾਣਗੇ ਵੀਰ ਜੀ ਆਪਾਂ ਨੂੰ।
ਸਰਦਾਰੀ ਕਲਰ ਡਿਜ਼ਾਈਨ। ਦਿਖਾਓ ਭਾਜੀ, ਕਿਹੜੇ ਕਲਰ ਹੈ। ਤੁਸੀਂ ਦੁਪੱਟਾ ਦਿਖਾ ਦਿਓ ਪਹਿਲਾਂ, ਬਹੁਤ ਸੋਹਣਾ ਦੁਪੱਟਾ ਲੱਗ ਰਿਹਾ ਮੈਨੂੰ,
ਦਿਖਾਓ ਗੋਰੀ ਕਲਰ ਦਿਖਾ ਦਿਓ। ਆਹ ਦੁਪੱਟਾ ਦੇਖੋ ਜੀ ਕਿੱਡਾ ਜੀ ਲਓ ਵੀਰੇ,
ਬਹੁਤ ਸੋਹਣਾ ਦੁਪੱਟਾ।
ਕੀ ਬਾਤ!
ਸਰਦਾਰੀ ਸੂਟ ਹੈ। ਨਾਲ ਇੱਕ ਗੱਲ ਹੋਰ ਦੱਸਾਂ ਵੀਰੇ?
ਹਾਂਜੀ।
ਦੁਪੱਟਾ ਸਿਰ ਤੇ ਖੜੂਗਾ।
ਇਹ ਵਾਲਾ?
ਦੁਪੱਟਾ ਸਿਰ ਤੇ ਖੜੂਗਾ ਮੇਰੇ ਵੀਰੇ। ਕਲਰ ਦਿਖਾ ਦਿਓ ਜੀ।
ਠੀਕ, ਆਹ ਕਲਰ ਆ ਗਏ।
ਆਹ ਕਲਰ ਆ ਗਿਆ ਵੀਰੇ। ਰੇਟ ਮੈਂ ਤੁਹਾਨੂੰ ਲਿੰਕ ਕਰਾਦਾ, ਤੇਰਾਂ ਸੌ ਪੰਜਾਹ, ਤੇਰਾਂ ਸੌ ਪੰਜਾਹ ਦੀ ਰੇਂਜ ਹੈ ਜੀ।
ਆਹ ਵਾਲਾ ਵੀਰ ਜੀ?
ਹਾਂਜੀ ਹਾਂਜੀ, ਤੇਰਾਂ ਸੌ ਪੰਜਾਹ ਰੁਪਏ ਰੇਂਜ ਮਿਲੂਗਾ।
ਲੋ ਜੀ, ਜਿਵੇਂ ਕਿ ਸ਼ੈਰੀ ਭਾਈ ਨੇ ਆ ਦਿਖਾਏ ਆ ਬਹੁਤ ਹੀ ਸੋਹਣੇ ਸੋਹਣੇ ਸੂਟ, ਗੋਰੀ ਭਾਈ ਨੇ ਦਿਖਾਏ ਆ। ਹੁਣ ਆਪਾਂ ਫੇਰ ਚੱਲਦੇ ਆ ਸਾਹਿਲ ਭਾਜੀ ਕੋਲ। ਸਾਹਿਲ ਭਾਜੀ, ਉਹ ਮੈਨੂੰ ਕਿੰਨੀ ਦੇਰ ਹੋ ਗਈ ਡੀ ਐਂਡ ਯੂਨ ਦਿਖਾਉਂਦੇ ਨੂੰ, ਪਰ ਮੈਨੂੰ ਮਜ਼ਾ ਨਹੀਂ ਆ ਰਿਹਾ।
ਹਾਂਜੀ।
ਧਮਾਕੇ ਵਾਲੀ ਗੱਲ ਨਹੀਂ ਕੀਤੀ ਕੋਈ, ਤੁਸੀਂ ਮੈਨੂੰ ਬੁਲਾ ਤਾਂ ਲਿੱਤਾ।
ਧਮਾਕਾ ਕਰ ਦਿੰਦੇ ਆ, ਧਮਾਕਾ ਕਰ ਦਿੰਦੇ ਆ, ਇਸ 'ਚ ਕਿਹੜੀ ਵੱਡੀ ਗੱਲ ਹੈ?
ਤੁਸੀਂ ਕਹਿ ਰਹੇ ਹੋ ਕਿ ਰੇਟ ਉਹ ਕਰਤੇ, ਅੱਧੇ ਕਰਤੇ ਗੋਠੀ ਵਾਲਿਆਂ ਨੇ ਇੱਕੀ ਦਿਨਾਂ ਦੇ ਮੇਲੇ ਦੇ ਵਿੱਚ। ਮੈਨੂੰ ਲੱਗਿਆ ਨਹੀਂ ਉਸਤਾਦ ਜੀ, ਮੈਨੂੰ ਕੋਈ ਧਮਾਕੇ ਵਾਲੀ ਆਈਟਮ ਦਿਖਾਓ।
ਲਓ ਲਓ, ਤੁਹਾਨੂੰ ਧਮਾਕਾ ਵੀ ਕਰ ਦਿੰਦੇ ਆ। ਇਹ ਸੂਟ ਵੀਰੇ ਦਸ ਹਜ਼ਾਰ ਪੰਜ ਸੌ ਚ ਵਿਕਿਆ।
ਆਹ ਵਾਲਾ?
ਹਾਂ, ਫੇਰ ਆਪਾਂ ਇਹਦਾ ਰੇਟ ਕਰਤਾ ਸੀ ਨੌ ਹਜ਼ਾਰ।
ਠੀਕ ਹੈ।
ਹੁਣ ਬਿਆਸੀ ਸੌ ਚ ਆ ਗਿਆ ਸੀਗਾ।
ਠੀਕ ਹੈ।
ਬਾਹਠ ਸੌ ਚ ਆ ਗਿਆ ਸੀ ਬਾਰਾਂ ਹਜ਼ਾਰ ਵਾਲਾ ਛੇ ਹਜ਼ਾਰ ਦਾ।
ਠੀਕ ਹੈ।
ਆ ਚੱਕ ਧਮਾਕਾ, ਅੱਠ ਹਜ਼ਾਰ ਵਾਲਾ ਚਾਰ ਹਜ਼ਾਰ ਦੀ ਰੇਂਜ ਚ।
ਕੀ ਗੱਲ ਕਰੀ ਜਾਂਦੇ ਹੋ?
ਮੈਂ ਕਿਹਾ ਪੂਰੇ ਪੰਜਾਬ 'ਚ, ਪੂਰੇ ਬਠਿੰਡੇ 'ਚ, ਜਿੱਥੇ ਮਰਜ਼ੀ ਪਤਾ ਕਰ ਲਿਓ ਆਪ, ਜਿਹੜਾ ਜੰਗਲ ਵਾਲਾ ਡਿਜ਼ਾਈਨ ਹੈ, ਇਹ ਹੁਣ ਆਪਣੇ ਕੋਲ ਮਿਲਣ ਜਾ ਰਿਹਾ ਸਿਰਫ ਚਾਰ ਹਜ਼ਾਰ ਦੀ ਰੇਂਜ 'ਚ।
ਹਾਂਜੀ। ਉਹ ਲੋ ਜੀ,
ਆ ਲਓ ਭਾਜੀ, ਡਿਜ਼ਾਈਨ ਚੈੱਕ ਕਰ ਲਓ ਪੂਰਾ, ਚੰਗੀ ਤਰ੍ਹਾਂ ਦਿਖਾ ਦਿਓ ਡਿਜ਼ਾਈਨ, ਜੇ ਕੋਈ ਫਰਕ ਹੋਵੇ ਦੱਸ ਦਿਓ ਜੀ।
ਵਾਹ ਲੋ ਜੀ।
ਆ ਲਓ, ਸਪੈਸ਼ਲ ਤਿਆਰ ਕਰਾਇਆ ਭਾਜੀ। ਜਿਹੜੀਆਂ ਭੈਣਾਂ ਮਤਲਬ ਕਿ ਐ ਲਾ ਲਓ ਵੀ ਨਾਰਮਲ ਰੇਂਜ ਦੇ ਵਿੱਚ ਹੈਵੀ ਸੂਟ ਮੰਗਦੀ ਹੈ ਨਾ, ਉਹਨਾਂ ਲਈ ਤੋਹਫਾ ਹੈ ਵੀਰੇ ਇਹ ਸਪੈਸ਼ਲ।
ਹਾਂਜੀ, ਇਹ ਸਪੈਸ਼ਲ ਧਮਾਕਾ ਤੁਸੀਂ ਆਹ ਕੀਤਾ ਧਮਾਕਾ ਭਾਜੀ।
ਤੇ ਆਹ ਦੇਖੋ, ਦੁਪੱਟਾ ਵੀ ਨਾਲ ਹੈਵੀ ਹੀ ਦੇਵਾਂਗੇ, ਫੋਰ ਸਾਈਡਡ।
ਅੱਛਾ।
ਠੀਕ ਹੈ ਭਾਜੀ, ਤੇ ਕਲਰ ਵੀ ਦੇਵਾਂਗੇ ਇਹਦੇ ਵਿੱਚ। ਹਾਲੇ ਮੇਰੇ ਕੋਲੇ ਦੋ ਕਲਰ ਤਿਆਰ ਹੋ ਕੇ ਆਏ ਐ, ਆਉਣ ਵਾਲੇ ਦਿਨਾਂ ਤੁਹਾਨੂੰ ਸਾਰੇ ਦੇ ਸਾਰੇ ਕਲਰ ਅਵੇਲੇਬਲ ਮਿਲਣਗੇ। ਇਹ ਧਮਾਕਾ ਹੈ ਇੱਕੀ ਦਿਨਾਂ ਦਾ, ਜਿਹੜਾ ਤੁਸੀਂ ਕਹਿ ਰਹੇ ਸੀ ਨਾ ਧਮਾਕਾ ਕਰਕੇ ਦਿਖਾਓ, ਧਮਾਕਾ ਕਰਕੇ ਦਿਖਾਓ।
ਹਾਂਜੀ।
ਆ ਲਓ ਭਾਜੀ, ਅੱਠ ਹਜ਼ਾਰ ਵਾਲਾ ਚਾਰ ਹਜ਼ਾਰ ਦੀ ਰੇਂਜ 'ਚ, ਜੰਗਲ ਵਾਲਾ ਡਿਜ਼ਾਈਨ, ਫੁੱਲ ਫਰੰਟ ਹੈਵੀ ਤੇ ਦੁਪੱਟਾ ਨਾਲ।
ਲੋ ਜੀ ਗੋਠੀ।
ਖੁਸ਼ ਹੋ ਭਾਜੀ?
ਹਾਂਜੀ ਹਾਂਜੀ।
ਬਾਕੀ ਮੇਰੀਆਂ ਭੈਣਾਂ ਨੂੰ ਵੀ ਪੁੱਛ ਲਿਓ। ਜੇ ਭੈਣੋ ਤੁਸੀਂ ਖੁਸ਼ ਹੋ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਮੈਂ ਵੈਰਾਈਟੀ ਇਸੇ ਤਰ੍ਹਾਂ ਲੈ ਕੇ ਆਂਦਾ ਰਹੂੰ, ਰੁਕਣਾ ਹੈ ਨਹੀਂ ਅਸੀਂ, ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ।
ਲੋ ਲੋ ਜੀ, ਜਿਵੇਂ ਕਿ ਗੋਠੀ ਵਾਲਿਆਂ ਨੇ ਕਿਹਾ ਸੀ ਇੱਕੀ ਦਿਨਾਂ ਦੇ ਮੇਲੇ ਦੇ ਵਿੱਚ ਸੂਟ ਇਹਨਾਂ ਨੇ ਬਹੁਤ ਸੋਹਣੇ ਸੋਹਣੇ ਦਿਖਾਏ ਆ, ਧਮਾਕੇਦਾਰ ਆਫਰਾਂ ਵੀ ਮਿਲੀਆਂ ਤੁਹਾਨੂੰ। ਤੇ ਤੁਸੀਂ ਵੀਡੀਓ 'ਚ ਕਮੈਂਟ ਜ਼ਰੂਰ ਕਰਨਾ ਕਿ ਇਹਨਾਂ ਦੀ ਵੈਰਾਈਟੀ ਕਿਵੇਂ ਲੱਗੀ, ਜ਼ਰੂਰ ਕਮੈਂਟ ਕਰਿਆ ਕਰੋ। ਸਾਹਿਲ ਭਾਜੀ, ਸ਼ੈਰੀ ਭਾਜੀ ਆ, ਗੋਰੀ ਭਾਜੀ ਨੇ ਵੈਰਾਈਟੀ ਦਿਖਾਈ ਹੈ, ਬਹੁਤ ਸੋਹਣੇ ਸੋਹਣੇ ਸੂਟ ਦਿੱਤੇ ਆ। ਐਵੇਂ ਤੁਹਾਨੂੰ ਅੱਗੇ ਵੀ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ ਦੇਣਗੇ ਪੰਜਾਹ ਪਰਸੈਂਟ ਆਫ ਤੇ। ਕਿਉਂ ਭਾਜੀ?
ਬਿਲਕੁਲ ਭਾਜੀ, ਬਿਲਕੁਲ ਐਸੇ ਤਰ੍ਹਾਂ ਹੀ ਚੱਲਦਾ ਰਹੇਗਾ। ਤੁਸੀਂ ਬਸ ਲਾਈਕ, ਕਮੈਂਟ, ਸ਼ੇਅਰ ਕਰ ਦਿਓ।
ਠੀਕ ਹੈ ਭਾਜੀ।
ਓਕੇ ਵੀਰੇ।